ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਫਿਰ?
ਵਧੀਆ।
ਵਧੀਆ ਨਹੀਂ ਲੱਗਦਾ ਮੈਨੂੰ।
ਵਧੀਆ ਹੈ, ਦੇਖ ਤਾਂ ਆਰਾਮ ਨਾਲ ਟਮਨ ਬੈਠਾ ਹੈ।
ਦੇਖ ਲਾ।
ਹਾਂ ਦੱਸ।
ਦੱਸਣਾ ਗਿਆ ਭਾਈ, ਕੱਲ ਇਹ ਮਿਰਜ਼ਾ ਬਣਿਆ ਵਾ ਤਾਂ ਇਹਨੇ ਦੱਸਿਆ ਹੀ ਨਹੀਂ ਮੈਨੂੰ।
ਸੁੱਚਾ ਸੂਰਮਾ।
ਸੁੱਚਾ ਸੂਰਮਾ ਸੱਚਾ।
ਤੂੰ ਮੇਰੀ ਸੁਣ ਲੈ ਗੱਲ।
ਹੂੰ ਮਿਰਜ਼ਾ ਨੇ
ਹਾਂ।
ਮੇਰੇ ਤਾਂ ਫੋਨ ਰੱਖਦਾ ਐ ਸਾਲਾ ਪ- ਪਾਸੇ।
ਹਾਂ।
ਕਹਿੰਦੇ ਤੈਨੂੰ ਫੋਨ ਆਈ ਜਾਂਦੇ, ਕਹਿੰਦੇ ਤੇਰੇ ਬਿੱਲ ਵੱਜੀ ਜਾਣੀ।
ਇੱਕ ਪਾਤਾ ਝੋਲਾ ਗਲ 'ਚ।
ਫੋਨ ਬੰਦ ਕਰਾ ਕੇ ਰਖਾ ਦਿੱਤਾ।
ਮੈਂ ਪੰਜਾਹ ਫੋਨ ਕਰ ਲਏ ਹੁਣ ਇਹਨੂੰ, ਗੱਗੇ ਨੂੰ, ਸਾਰਿਆਂ ਨੂੰ, ਕਿਸੇ ਨੇ ਫੋਨ ਨਹੀਂ ਚੱਕਿਆ।
ਹਾਂ ਹਾਂ।
ਗੱਗੇ ਨੇ ਸੁੱਚ ਆਫ ਹੀ ਕਰਤਾ।
ਆਪ ਫਿਰ ਨਜ਼ਾਰਾ ਹੀ ਖਤਮ ਹੋ ਜਾਂਦਾ ਫਿਰ।
ਆਹ ਮੈਸੇਜ ਤਾਂ ਪਾ ਦੋ ਵੀ ਭਾਈ ਇੱਥੇ ਪਹੁੰਚੇ ਅਸੀਂ, ਸਾਡੀ ਸ਼ੂਟਿੰਗ ਚੱਲਦੀ ਹੈ ਫਿਲਮ ਦੀ, ਅਸੀਂ ਵੀ ਦੇਖ ਲੈਂਦੇ। ਪਾਏ ਵੇ ਤੇਰੇ ਮਿਰਚ ਸੁੱਚੇ ਸੂਰਮੇ ਵਾਲੇ ਕੱਪੜੇ।
ਗਲਤ ਗੱਲ ਆ।
ਆ ਬਾ ਪੰਜ ਮਿੰਟ ਲਾਏ ਤਿਆਰ ਹੋਣੇ ਨੂੰ ਮੈਂ।
ਉਹ ਤੈਂ ਤਿਆਰ ਹੋਣ ਦਾ ਮੈਨੂੰ ਪਤਾ ਟਾਈਮ ਲਾਉਣਾ ਨਹੀਂ, ਮੈਂ ਤਾਂ ਊਂ ਗੱਲ ਕਰਦਾ ਵੀ
ਇੱਥੇ ਨਾ ਸੀਸਾ ਨਾ ਥੋੜਾ ਸੁਰਖੀ ਨਾ ਪਾਊਡਰ ਕੁਛ ਵੀ ਨੀ ਸਾਡੇ ਪਾ।
ਨਾ ਮੇਕਅਪ।
ਹਾਂ,
ਢਾਈ ਤਿੰਨ ਘੰਟੇ ਲੱਗੇ ਰਹੇ।
ਹੂੰ।
ਫਿਰ ਉੱਤੇ ਮੈਂ ਫੇਰ ਮੇਰੇ ਹੇਰਾ ਫੇਰੀ ਕਰਕੇ।
ਢਾਈ ਘੰਟੇ ਲੱਗ ਰਹੇ ਭਾਈ।
ਸਾਹਿਬਜੋਤ ਵਾਲੀ ਘੋੜੀ 'ਤੇ ਬਣਾਈ ਹੋਣੀ।
ਹਾਂ,
ਉਹੀ ਖੜਦੀ ਆ, ਦੂਆ ਨਹੀਂ ਖੜਦਾ ਹੀਰਾ।
ਹੂੰ ਅੱਛਾ।
ਸਾਹਿਬਾ ਪਰ
ਉਹ ਖੜੀ ਰਹਿੰਦੀ ਜਿੱਥੇ ਛੱਡਦੇ ਰੱਸਾ ਉੱਥੇ ਖੜੀ ਰਹਿੰਦੀ ਆ ਉਹ।
ਉੱਤੇ ਵਾ ਫੇਰ ਮੇਰੇ ਹੇਰਾ ਫੇਰੀ ਕਰਕੇ ਸ਼ਾਮ ਨੂੰ ਫਿਲਮ ਦੇਖਣ ਭੱਜ ਕੇ ਕੱਲੀ ਮੈਨੂੰ ਫੇਰ ਛੱਡ ਗਏ।
ਠੀਕ ਆ। ਅੱਛਾ।
ਹਾਂ,
ਦੇਖ ਮੇਰੀ ਗੱਲ ਸੁਣ ਲੈ ਅਮਨਦੀਪ, ਇਹ ਬੋਲਦਾ ਝੂਠ।
ਹਾਂ ਹਾਂ।
ਲੈ ਜਾਂ ਪਹਿਲਾਂ ਗਿਆ ਇਹ ਦੇਖਣ
ਮੈਂ ਤਾਂ ਗਿਆ ਹੀ ਨਹੀਂ।
ਇਹ ਕਰਦਾ ਚ- ਇਹ ਚਾਚੇ,
ਗਿਆ ਤੂੰ
ਮੈਂ ਕਿੱਥੇ ਗਿਆ?
ਓ ਚਾਚੇ, ਓ ਚਾਚੇ, ਹੈ
ਗਿਆ ਨਾ ਇਹ ਸਾਲ ਪੈਂਦੀ ਹੋ ਸਕਦਾ।
ਉਹ ਮੈਂ ਨਹੀਂ ਗਿਆ, ਮੇਰੀ ਤਾਂ ਗੱਲ ਸੁਣ ਲੈ।
ਚਾਚੇ, ਓ ਚਾਚੇ,
ਇਹ ਦੇਖੋ
ਹਾਂ, ਚਲਾਕੀਆਂ ਕਰਦਾ ਹੈ।
ਇਹ ਕਰਦਾ ਚਲਾਕੀਆਂ। ਹਾਂ
ਲੈ ਆ ਵੀ ਰਲ ਗਿਆ ਚਾਚੇ, ਚਾਚਾ ਭਤੀਜਾ ਦੋਵੇਂ ਇਕੱਠੇ ਹੋ ਕੇ।
ਅਸੀਂ ਹਾਂ,
ਮੇਰੀ ਤਾਂ ਗੱਲ ਸੁਣ ਲੈ,
ਹਾਂ
ਜੇ ਇਹ ਟਾਲੀ ਟਾਲੀ ਅਸੀਂ ਪੱਤੀ ਪੱਤੀ ਐ।
ਗੱਡੀ 'ਚ ਬੈਠ ਗਏ। ਸੁਣ ਸੁਣ ਤਾਂ ਲੈ,
ਹਾਂ, ਇਹ ਟਹਿਣੀ ਵਜਾਉਂਗੇ, ਅਸੀਂ ਮੂਹਰੇ ਪੱਤੇ ਵਜਾਉਂਗੇ।
ਇਹ ਗੱਡੀ 'ਚ ਬੈਠ ਕੇ ਮੈਨੂੰ ਪਤਾ ਕਿਆ ਕਹਿੰਦਾ?
ਹਾਂ,
ਹਾਂ
ਕਹਿੰਦਾ ਛੇਤੀ ਕਰ, ਫਿਲਮ ਦੇਖਣ ਜਾਣਾ, ਤਿਆਰ ਹੋ ਜਾ।
ਹਾਂ ਹਾਂ
ਗੱਗਾ ਵੀ ਗਏ। ਉਹ ਮੈਂ ਕਿਹਾ ਤੁਸੀਂ ਗੱਡੀ ਤਿਆਰ ਕਰੀ ਬੈਠੇ, ਮੈਂ ਹਲੇ ਬਿੰਦਰ ਦੀ ਦੁਕਾਨ 'ਤੇ ਬੈਠਾ ਮੋਟਰਸਾਈਕਲ ਲਈ।
ਹਾਂ
ਤੈਂ ਕਿੱਥੇ ਬਰੀ ਪਾਉਣੀ ਤੀ ਰਾਤ ਨੂੰ? ਉੱਥੇ ਇੱਥੇ ਹਨੇਰੇ ਮੈਂ ਬੈਠਣਾ ਗੱਡੀ ਮੈਂ ਹਨੇਰੇ ਮੈਂ ਤੈਨੂੰ ਸਿਨੇਮਾ
ਹਾਂ।
ਬਹਿ ਜਾ, ਸੁਣ ਲੈ ਇਹਦੀਆਂ ਗੱਲਾਂ ਭਾਈ।
ਪਾੜ ਦੇਣਾ ਜਾ ਕੇ।
ਹਾਂਜੀ।
ਹਾਂ, ਤੇ ਦੇਖੀ ਨਹੀਂ ਤੇ ਮੈਂ ਸੱਚੀ ਗੱਲ ਦੱਸੀ।
ਨਾ ਮੈਂ ਨਹੀਂ ਗਿਆ, ਮੈਂ ਮੈਂ ਤਾਂ ਬਹਾਨਾ ਲਾਤਾ ਉਹਨੂੰ ਇੱਕ।
ਜਾ ਫਿਰ ਸਾਲਾ ਦੀਪ ਥੱਲੇ ਹਨੇਰਾ ਰਹਿ ਗਿਆ।
ਆਪਾਂ ਚੱਲੀਏ, ਆਪਾਂ ਚੱਲੀਏ।
ਮੈਂ ਉਹਨੂੰ ਪਤਾ ਕਾਤੇ ਬਹਾਨਾ ਲਾਤਾ, ਉਧਰ ਅਰੇ ਤਿਆਰ ਹੋਈ ਖੜੇ, ਮੈਨੂੰ ਕਹਿੰਦੇ ਆਏ ਛੇਤੀ ਦੇ ਕੇ ਗੱਡੀ 'ਚ ਚਿੱਟੇ ਸੂਟ ਪਾ ਕੇ ਆਇਆ ਘਰ ਤੇ ਤੂੰ।
ਹੁਣ ਮੈਂ ਇੱਥੇ ਬਰੀ ਪਾਈ ਵੀ ਤੇ ਮੈਂ ਤਾਂ ਚਿੱਟਾ ਸੂਟ ਰੋਜ਼ਾ ਹੁੰਦਾ ਮੇਰੇ ਤਾਂ।
ਲੈ,
ਰੋਜ਼ਾ ਹੁੰਦਾ, ਠੀਕ ਨਹੀਂ ਗੱਲ।
ਮੈਨੂੰ ਲੱਗਦਾ ਨੇ ਬੱਬਾ ਫੜ ਲੈਣਾ ਅੱਜ, ਉੱਪਰ ਉੱਪਰ ਕੇ ਪੈਂਦਾ
ਚਿੱਟਾ ਚਿੱਟਾ ਸੂਟ ਤਾਂ ਨੈਸ਼ਨਲ ਡਰੈਸ ਹੈਗਾ ਮੇਰੀ ਚਾਚੇ।
ਬਾਈ।
ਹਾਂ, ਚਿੱਟਾ ਰੰਗ ਮੇਰਾ ਪਸੰਦ ਆ ਬਸ।
ਨਾ ਛੇੜ, ਘੋੜੀ 'ਤੇ ਬੈਠਿਆ ਹੋਇਆ ਏ, ਨਾ ਛੇੜ, ਹਟ ਜਾ।
ਹੂੰ।
ਤੇ ਜੱਟ ਮਿਰਜ਼ੇ ਦੀ ਬੱਕੀ ਵਰਗਾ
ਸਾਲਾ ਚਾਹੇ ਰੋਜ਼ ਧੋਣਾ ਪਵੇ।
ਹਾਂ ਹੂੰ।
ਹੈ ਲਈ। ਮੈਂ ਦੇ ਦੇ
ਨੇੜੇ ਨੂੰ ਆਇਆ, ਦੂਏ ਫੋਕਸ 'ਚ ਕਰ ਲੈ ਚਾਹੇ।
ਨਾ ਠੀਕ ਆ, ਵਧੀਆ।
ਦੇਖਿਆ ਵੀਡੀਓ ਇਹਦੀ?
ਹਾਂ
ਹੈ
ਮੈਂ ਦੇਖੀ ਵੀਡੀਓ ਐਕਟਿੰਗ।
ਮੈਂ ਤਾਂ ਆਪ ਦੇਦਾ ਬਾਈ ਸੁੱਚਾ ਸੂਰਮਾ ਬਣਿਆ ਬਾਈ, ਤਾਂ ਗੜਾਸਾ ਨਹੀਂ। ਤੇ ਇੱਕ ਬਾਈ ਦਾ ਫੋਨ ਆਇਆ, ਕਹਿੰਦਾ ਬਾਈ ਗੜਾਸਾ ਨਹੀਂ ਤੁਹਾਡੇ ਕੋਲ।
ਹਾਂ।
ਅਸੀਂ ਕਹਾਂ ਗੜਾਸਾ ਕਿੱਥੇ ਤੇ ਲਿਆਈਏ?
ਬਣਾ ਲੈਣੇ ਕੋਈ ਨਹੀਂ।
ਗੜਾਸਾ ਮੈਂ ਵੀ ਵਿੱਚ ਬਾਤ ਕਰ ਰਹੇ ਤੇ ਘੋੜੀ ਵੀ ਬਾਤ ਗਈ।
ਚਲ ਪਾ ਕੇ ਕੱਢਣੀ ਪਈ।
ਘੋੜੀ ਆ ਗਈ, ਘੋੜੀ ਆ ਗਈ।
ਹੱਥ ਖੜੇ ਕਰਦਾ ਜਾਂਦਾ ਰਾਜਾ।
ਮਾਸੜ ਲੰਘ ਗਿਆ ਕੱਖ ਵੱਢਣਾ।
ਵਾਹ, ਟੋਇਆ ਦੇਖ ਲਿਓ, ਥੱਲੇ ਨੂੰ ਲੰਘ ਜਾਣਾ ਇੱਥੇ।
ਹੂੰ ਇਹਦੇ ਇਹਦੇ ਪੈਰ ਦਬ ਜਾਂਦੇ ਆ ਰੇਤੇ 'ਚ, ਘੋੜੀ ਦੇ ਦਬ ਜਾਂਦੇ ਪੈਰ।
ਹਾਂ, ਉਹ ਦਬ ਜਾਂਦੇ ਆ, ਦਬ ਜਾਂਦੇ
ਇੱਕ ਘੋੜੀ ਘੋੜੀ ਵੀ ਹਲੇ ਮਾੜੀ ਆ ਥੋੜੀ ਜਿਹੀ।
ਹੂੰ ਹੂੰ।
ਬਾਈ, ਦਬ ਜਾਂਦੇ ਪੈਣ।
ਨਾ ਹੁਣ ਹੁਣ ਤਾਂ ਬਾਈ ਬਹੁਤ ਫਰਕ ਪੈ ਗਿਆ
ਹਾਂ,
ਟੌਰੇ ਬਹੁਤ ਬਣਾਈ ਪਈ ਤੀ ਨੇ ਯਾਰ।
ਹਾਂ
ਹੈ ਪੰਮੇ ਬਾਈ।
ਮੈਂ ਲਿਆਉਂਦੇ ਹੁਣ ਪੰਜ ਚਾਰ ਚਾਦਰੇ, ਪੰਜ ਚਾਰ ਸੂਟ, ਜੁੱਤੀ ਕੱਢੀ ਕੁੱਟੀ ਸਾਰਾ ਜੇ ਬਾ ਪੰਜ ਚਾਰ ਸੂਟ, ਪੰਜ ਸੱਤ ਚਾਦਰੇ ਲਿਆਉਂਦੇ ਆ ਮਗਾਉਣ।
ਲਿਆਉਣੇ ਪੈਣੇ ਵਰਦੀ
ਹੈ ਵਾ ਤੇਰਾ ਪੰਮੇ ਬਾਈ।
ਹੋਰ ਕਿਆ।
ਵਰਦੀ ਉੱਪਰ ਵੀ ਨੰਬਰ ਵੀ ਲਿਖਣੇ ਪਿਆ ਕਰਨੇ ਆ, ਨੰਬਰ ਇੱਕ ਬਲੌਗਰ, ਨੰਬਰ ਦੋ ਬਲੌਗਰ।
ਟੌਰੇ ਬਹੁਤ ਵੱਡੀ ਦੀ ਗੱਲ ਦੱਸੀ ਨਹੀਂ ਹੈਗਾ, ਦੇਖ ਲੈ।
ਯਾਰ ਚਾਦਰ ਕਾ ਟੌਰ ਨਿਕਲਦੀ ਜੇ ਦੱਸ ਦੇ ਫੇਰ ਬਣਨੀ ਵੀ ਨਹੀਂ ਦੀ।
ਉਹ ਮੇਰੀ ਗੱਲ ਸੁਣ ਲੈ, ਆਹ ਟਾਈਮ ਮੈਂ ਉਰੇ ਬੈਠੇ ਤੇ
ਹਾਂ,
ਉਹ ਬੇ ਮੇਰੀ ਗੱਲ ਸੁਣ ਲੈ, ਪਤਾ ਕਿਆ ਤਾ
ਹਾਂ, ਅਸੀਂ ਪਹਿਲਾਂ ਬਣਾਇਆ ਦਾ ਸ਼ਾਟ, ਦਸ ਵਾਰ ਕੁੱਟਿਆ ਸਾਹਿਬ ਜੋਤ, ਦਸ ਵਾਰ ਢਾਇਆ ਤਾਂ ਫਿਰ ਬਲੌਗ ਬਣੇ ਤੇ।
ਬਾਅਦ ਦਸ ਬੰਦੇ ਇਕੱਠੇ ਹੋ ਜਾਣਾ ਫਿਰ ਗੱਲੇ ਨਹੀਂ ਬਣਦੀ ਉਹ। ਹੁਣ ਉੱਥੇ ਕਾਉਣ ਤੇ ਘੋੜੀ, ਮੈਂ, ਗੱਗਾ, ਸਾਹਿਬਜੋਤ, ਇੱਕ ਮੁੰਡਾ ਹੋਤਾ ਛੋਟਾ ਜਿਹਾ।
ਚਾਰ ਪੰਜ
ਘੋੜੀ ਕੌਣ ਹੈ?
ਕਿਹਨੂੰ ਕਿਹੜਾ ਦਵਾਇਆ ਬਾਅਦ ਚ?
ਜਣੇ ਤੇ।
ਘੋੜੀ ਆ, ਘੋੜਾ ਘੋੜਾ
ਅੱਛਾ, ਐਂ ਵੀ ਘੋੜਾ ਲਿਆਂਦਾ ਉਹਦੇ ਕੋਲ, ਮੈਂ ਕਿਹਾ ਘੋੜੀ ਕਿਹਦੇ ਬੰਦੇ ਤੋਂ ਆਇਆ।
ਠੀਕ ਆ।
ਹਾਂ ਭਾਈ,
ਹਾਂ, ਮੈਂ ਤਾਂ ਮੁੜ ਗਿਆ, ਮੈਂ ਅਗਲੇ ਕਹਿਣਾ ਦੂਰ ਦੀ ਹੱਥ ਮਾਰ ਗਿਆ ਬਾਈ। ਸਾਰੇ ਸਤਿ ਸ੍ਰੀ ਅਕਾਲ ਪਹਿਲਾਂ ਸਾਰਿਆਂ ਨੂੰ ਵੀ ਹੁਣ ਕੱਖ ਲੈ
ਨਾ ਨਾ ਠੀਕ ਆ, ਕੱਖ ਵੱਢਣ
ਨਾ
ਕੇ ਆਉਣੇ, ਬੱਦਲਬਾਈ ਹੋਈ, ਮੈਂ ਸੁੱਕੇ ਸੁੱਕੇ ਵੱਢ ਲਈ ਯਾਰ।
ਚੱਲਿਆ। ਨਾ ਨਾ ਠੀਕ ਆ, ਮੌਸਮ ਯਾਰ
ਬੱਦਲ ਨਹੀਂ ਆਉਂਦਾ,
ਵੱਢ ਲ-
ਉਹ ਤੇ ਹੈ
ਨਹੀਂ ਆਉਂਦਾ।
ਮੈਂ ਵੀ ਵੱਢਣੇ ਆ ਮਾਸੜ।
ਕਿਹਾ ਨਹੀਂ ਕਹਿੰਦਾ ਅੱਜ ਦੁਪਹਿਰੇ ਕਿੰਨੀਆਂ ਗਿਰਨ ਲੱਗੇ ਤੈਨੂੰ ਪਤਾ?
ਕਹਿੰਦਾ ਦੋ ਤੱਕ ਨਹੀਂ ਆਉਂਦਾ
ਨਹੀਂ, ਹਾਂ ਇਹ ਤਾਂ ਹੈ ਯਾਰ, ਅੱਜ
ਪਹਿਲੀ ਗੱਲ
ਹਾਂ ਬਾਈ, ਕਿਹਨੇ ਮਾੜੀ ਜਿਹੀ ਭੂਰ ਬਾਈ ਕੱਖ ਦੇ ਉਹ ਅਸੀਂ ਸੁੱਕੇ ਕਰਨੇ ਆ।
ਮੌਸਮ ਯਾਰ ਹੋਇਆ ਵਾ ਬੱਦਲ ਵਾਲਾ ਵੈਸੇ, ਦੇਖੋ ਬਾਕੀ ਕਿਆ ਬਣਦਾ।
ਕੱਖ ਨਹੀਂ ਊਂ ਵੀ ਫਾਇਦਾ
ਮੈਂ ਵੀ ਵੱਢਣੇ ਆ ਮਾਸੜ।
ਹੁਣ ਤਾਂ
ਮੈਂ
ਜਿੱਦਣ ਨਾ ਸੁਣਾਈ ਉਹ ਵੱਡਾ, ਮੈਂ ਹੁਣ ਸ਼ਾਮ ਨੂੰ ਵੱਢੇ ਨਹੀਂ ਹੁੰਦੇ।
ਨੁਕਸਾਨ ਆ ਪਤਾ
ਮੈਂ ਤਾਂ ਸਵੇਰੇ ਵੱਢ ਲਿਆਉਂਦੇ।
ਤੈਂ ਇੱਕ ਵਾਰ ਹੱਥ ਵਾਲੀ ਤਾਂ ਦਸ ਵਾਰ ਤਾਂ ਸਵੇਰੇ ਵੱਢਣੇ, ਦਸ ਵਾਰ ਤੁਸੀਂ ਯਾਰ ਵੱਢਣੇ।
ਵੱਢੇ ਨਹੀਂ ਹੁੰਦੇ ਸਾਲੇ ਸ਼ਾਮ ਨੂੰ ਫਿਰ। ਕੱਲ ਪਰਸੋਂ ਨਹੀਂ ਵੱਢੇ, ਕੱਲ ਤੂੜੀਓ ਪਾਈ।
ਲੈ
ਠੀਕ ਹੈ ਭਾਈ।
ਤੂੰ ਤਾਂ ਤੂੰ ਨਾਲੇ ਸੁੱਕੇ ਕੱਖ ਜ਼ਿਆਦਾ ਪਾ ਕੇ ਖੁਸ਼ ਆ।
ਹਾਂ, ਨਾਲੇ ਨਾਲੇ ਕੱਲ ਉਹ
ਇਹ ਤੂੜੀ ਪਾ ਕੇ ਰਾਜੀ ਆ।
ਵੜਦਾ ਨੌ ਵਜੇ ਆ ਮੈਂ।
ਕੱਲ ਕੱਖ ਗਿਆ ਵੱਢ ਹੁਣ ਤੇ ਕੱਲ ਮਿਰਚਾਂ ਦਾ ਬਣਿਆ ਪਤਾ ਕੱਖ ਹੋ ਗਏ, ਕੱਖ ਵੱਢੇ
ਹਾਂ, ਹੁਣ ਚਾਦਰਾ ਪਾ ਕੇ ਥੋੜੋ ਵੱਢ ਹੋਣੇ ਤੇ।
ਮਿਰਚਾਂ ਗਿਆ ਸਾਢੇ ਛੇ ਵਜੇ ਆ ਕੇ ਮੈਸਾਂ ਚਵਾਈਆਂ ਕਹਿੰਦਾ।
ਹਾਂ ਬਾਈ, ਇੱਕ ਨਹੀਂ ਆਵੇ ਤਾਂ ਹੀ ਕੋ
ਇਹ ਕਹਿੰਦੇ ਵੀਡੀਓ ਦੇਖਣ ਜਾਣਾ, ਤਾਂ ਹੀ ਤਾਂ ਮੈਂ ਮੈਂ ਕਹਿੰਦਾ ਫਿਲਮ ਦੇਖਣ ਜਾਣਾ।
ਫੇਰ ਕਹਿੰਦੇ ਮੈਨੂੰ ਦੇਖਣ ਜਾਣਾ ਲੈ।
ਯਾਰ ਮੈਂ ਤਾਂ ਪਤਾ ਰੋਟੀ ਦਾ ਖਾਂਦਾ, ਰੋਟੀ ਮਿਲ ਗਈ ਨਹੀਂ, ਹੋਰ ਕੀ ਚਾਹੀਦਾ ਤਾ?
ਤਾਂ
ਰੋਟੀ ਨਾਲ ਕੀ ਕੰਮ ਕਰਦਾ ਤਾਂ ਪਰ ਸਾਰਾ।
ਰੋਟੀ ਦਾ ਗੱਲ ਪਾਵੇਗੀ ਬਈ ਯਾਰ, ਰੋਟੀ ਦੇ ਲਵਾ ਉਹਦਾ ਤਿੰਨ ਚਾਰ ਚਾਰ ਤਿੰਨ ਚਾਰ ਹਜ਼ਾਰ ਰੁਪਇਆ ਲੱਗਿਆ ਰਾਤ ਨੂੰ
ਉਹ ਰੋਟੀ ਤੂੰ
ਨਹੀਂ, ਉਹ ਰੋਟੀ ਲੱਗਾ ਜਿਹੜੀ ਨਦੀ
ਯਾਰ। ਗੜੇ ਵਾਲੀ ਤਾਂ ਮੈਨੂੰ ਲੱਗੇ ਆ।
ਜਿਹੜੀ ਗੜਾ ਐ ਭੰਨ ਕੇ ਖਾਧੀ।
ਹਾਂ, ਉਹ ਲੱਗੇ ਆ, ਉਹ ਸਵਾਦ ਲੱਗ ਗਿਆ।
ਹਾਂ,
ਹਾਂ, ਜਿਹੜਾ ਕਿ ਖੇਤ ਬਾਰ ਰੋਟੀ ਸਵਾਦ ਲੱਗਦੀ ਹੁੰਦੀ ਆ।
ਮਾਸੜ, ਮੈਂ ਕਹਿੰਦਾ ਤੇਰੇ ਤੇ ਹੀ ਵੱਢ ਲਵਾਂ ਚਰੀ ਅੱਜ।
ਵੱਢ ਲਾ, ਵੱਢ ਲਾ।
ਹੱਸਦਾ।
ਮੇਰੇ ਤੇ ਆ ਜਾ।
ਹਾਂ, ਸਿੱਧੀ ਆ ਖੜੀ।
ਹਾਂ ਹਾਂ, ਵਿੱਕੀ ਖੜੀ ਆ ਹੁਣ।
ਮ- ਨਹੀਂ ਗਿਰੀ ਵੀ ਤਾਂ ਨਹੀਂ।
ਨਹੀਂ।
ਮੈਨੂੰ ਕਾਹਲੀ ਯਾਰ, ਮੈਂ ਜਾਣਾ ਵਾ ਤਾਂ ਕਹਿਣਾ।
ਬਿਸਵਾ ਮਿਣ ਦੇਣਾ ਤੇਰਾ, ਤਿੰਨ ਸੌ ਰੁਪਈਆ ਹੋ ਜਾਣਾ।
ਉਹ ਉਹੀ ਨਾ ਕਿਤੇ ਕਰਮਾ ਪਾਉਣ ਲੱਗ ਜਵੇ।
ਇਹ ਪਾਉਣੀਆਂ ਹੀ ਇੱਕ ਬਿਸਵਾ ਬਣਾ ਦੇਣਾ ਤੈਨੂੰ, ਤਿੰਨ ਸੌ ਰੁਪਈਆ ਬਣ ਜਾਣਾ ਤੇਰਾ।
ਠੀਕ ਹੈ ਲੈ
ਨਾ ਕਿੱਡੀ ਕੋ ਚਰੀ ਇਹਦੇ ਮਾਸੜ ਦੇ।
ਚਰੀ ਦਾ ਖਾ ਖਾਦੀ ਹੈ।
ਚਰੀ ਸੋਹਣੀ ਹੋ ਗਈ।
ਯਾਰ ਆ ਬਾਜਰਾ ਵੱਢਣ ਨੂੰ ਜੀ ਨਹੀਂ ਕਰਦਾ, ਪੱਕੜ ਹੋ ਗਿਆ ਸਾਲਾ। ਇੱਕ ਗਿਰ ਗਿਆ।
ਸਾਵਾ ਯਾਰ, ਹੁਣ ਤਾਂ ਬਹੁਤ ਫਰਕ ਪੈ ਗਿਆ ਜਿੱਦਣ ਲਿਆਂਦੀ ਦੀ ਜਾਂ ਮਾੜੀ।
ਨਹੀਂ, ਪਹਿਲਾਂ ਨਾਲੋਂ ਬਹੁਤ ਤਕੜੀ ਹੋ ਗਈ।
ਉਹ
ਹੂੰ
ਹਾਂ, ਖਰਾਕ ਪਾਉਂਦਾ ਹੁਣ।
ਠੀਕ ਆ ਹੁਣ, ਪਰ ਸਾਊ ਆ ਵਾ ਤੇਰਾ ਕੋਲ ਖੜੀ ਰਹਿੰਦੀ ਐ ਚੱਸਾ ਛੱਡੇ ਦੇ।
ਉਹ ਤਾਂ ਦੱਸੀ ਹੋ ਜੇ ਤਾਂ ਬੁਰਕੀ ਖਲਾਈ ਆ ਉਹਨੂੰ।
ਹੂੰ
ਮੈਂ ਕਹਿੰਦਾ ਜੇ ਦੂਆ ਹੀਰਾ ਹੁੰਦਾ
ਐ ਐਕਟਿੰਗ ਦੇ
ਪੀਰਾ ਉਦੋਂ ਤੇਰੇ ਦਲੱਤਾਂ ਮਾਰਨਾ ਤਾਂ।
ਮੈਂ ਬੈਠਣਾ ਹੀ ਤਾਂ ਉਹਦੇ ਪਰ, ਮੈਂ ਬੈਠਣਾ ਹੀ ਨਹੀਂ ਤਾਂ ਹੈਗਾ, ਲੱਤਾਂ
ਹੂੰ
ਦਲੱਤਾ
ਤੜਾਉਂਦੇ ਦੀਆਂ।
ਉਹਦਾ ਭਰੋਸਾ ਕੋਈ ਨਹੀਂ ਵੀ ਕਾਵੇ ਭੱਜਣ ਨਾ ਲੈ ਕੇ।
ਹਾਂ,
ਦਲੱਤਾ ਤੇਰੇ ਮਾਂ ਨਾਲ ਜਿਹਨੇ ਟਕਾ ਕੇ।
ਇਹ ਤਾਂ ਕੋਲ ਖੜੀ ਰਹਿੰਦੀ ਐ।
ਹਾਂ,
ਅੱਜ ਜਿੱਧਰ ਮਰਜ਼ੀ ਲੈ ਜਾ ਉਧਰ ਨੂੰ, ਜਦੋਂ ਤੱਕ ਤੁਰ ਪੈਣਾ ਉਹਨੇ।
ਹੂੰ
ਸਾਊ ਆ ਉਦਾਂ।
ਸਾਊ ਆ ਉਹ ਤਾਂ ਹੀ ਇਹਦਾ ਗੱਗਾ ਨੇ ਕਹਿੰਦਾ ਉਹਨੂੰ ਲੈ ਚਲੋ ਹੀਰੇ ਨੂੰ, ਮੈਂ ਮੈਂ ਨਹੀਂ ਧੂਆ ਤੜਾਉਣਾ। ਠੀਕ ਹੈ ਗੱਲ, ਬਾਅਦ ਚ ਦੂਜੀ ਜਾਣੀ ਲੈ ਚੱਲੋ। ਹਾਂ
ਗੱਗਾ ਆਪ ਕਿਹੜਾ ਲੈਣਾ ਚਾਹੁੰਦਾ ਤਾਂ ਨਾ
ਲਾ ਗੱਗੇ ਨੂੰ ਦੁਬਾਰਾ ਤੇ ਬਿਠਾਉਣਾ ਨਹੀਂ ਬੈਠਣਾ ਤਾਂ ਨਾ ਬੈਠਣਾ ਤਾਂ ਤੇ ਤੀਰ ਕਮਾਨ ਬਣਾ ਲੈਣਾ ਤਾਂ ਉਹਨੇ।
ਹੀਰੇ ਪਰ ਤਾਂ ਬਹਿ ਹੋ ਜਾਣਾ ਤਾਂ ਸਾਹਿਬਾ ਦਾ ਔਖਾ ਹੋ ਜਾਣਾ ਤਾਂ।
ਗੱਗੇ ਨੂੰ ਪਾਣੀ ਪੀ ਪੀ ਕੇ ਕੋਸਦਾ ਦੇਖ ਲੈ।
ਦੇਖ ਲੈ।
ਹੂੰ
ਉਹ ਵੀ ਆਉਣੇ ਵਾਲਾ ਹੁਣ ਆਪਣਾ ਕਹਿੰਦਾ ਕੰਮ ਨਿਬੇੜ ਲਓ ਫਿਰ ਬਣਾ ਆਉਂਦਾ ਮੈਂ ਮਾ ਆ ਜੀ।
ਇਹਨੂੰ ਇਹਨੂੰ ਤਾਂ ਉਹਦਾ ਮਿੰਟ ਬਾਅਦ ਪਹੁੰਚ ਜਾ ਕੇ ਭੱਜ ਜਾਂਦਾ, ਦੇਖ ਲੈ। ਹੈ
ਫੋਨ ਆਉਂਦਾ ਇਹਨੂੰ ਕਿਸੇ ਦਾ, ਬਿਜ਼ਨਸ ਕਾਲ ਆਉਂਦੀ ਆ।
ਫਿਲਮ ਅੱਜ ਦੇਖ ਕੇ ਆਉਂਦੇ ਆ ਭਾਈ, ਕੱਲ ਤਾਂ ਸਾਨੂੰ ਲੈ ਕੇ ਨਹੀਂ ਗਏ ਆ।
ਜਾਇਓ ਜਾਇਓ, ਬਹੁਤ ਵਧੀਆ ਫੈਮਿਲੀ ਵਾਲੀ ਵੀਡੀਓ ਮੂਵੀ ਆ ਇਹ, ਜਾਇਓ ਦੇਖ।
ਹੂੰ
ਅਰਦਾਸ ਕ ਬੀਬੀ ਰਜਨੀ?
ਅਰਦਾਸ
ਅੱਛਾ।
ਦੋਨੇ ਫਿਲਮ ਬੀਬੀ ਰਜਨੀ ਤੇ ਬੀਬੀ ਰਜਨੀ ਤਾਂ
ਦੋਏ ਵਧੀਆ ਹੈ,
ਹੂੰ।
ਦੇਖ ਲਈ, ਉਹ ਤਾਂ ਠੀਕ ਆ, ਉਹ ਵੀ
ਅੱਛਾ।
ਦੋਏ ਵਧੀਆ, ਦੋਏ
ਵਧੀਆ ਫਿਲਮ ਆ, ਅਰਦਾਸ ਵੀ ਵਧੀਆ।
ਹੂੰ।
ਬਹੁਤ ਟੌਪ ਦੀ ਹੈ।
ਠੀਕ ਆ,
ਹਾਂ ਵਧੀਆ।
ਸਹੀ।
ਕਿਆ ਸਟੋਰੀ ਆ?
ਸਟੋਰੀ ਕਾਦੀ ਯਾਰ, ਬਾਹਰ ਜਿਹੜਾ ਪੰਜਾਬ ਥੋੜਾ ਪੰਜਾਬ ਹੈ,
ਜੇ ਸਟੋਰੀ ਜਿਹੜੀ ਜਿਹੜੀ
ਉਹ ਤਾਂ ਹੈ, ਪੰਜਾਬ ਦੀ ਰੀਸ ਨਹੀਂ ਹੋਣੀ, ਪੰਜਾਬ ਦੀ ਰੀਸ ਨਹੀਂ ਹੋਣੀ ਹੈਗੀ।
ਦੱਸ ਦਵਾਂ, ਪੰਜਾਬ ਪੰਜਾਬ ਹੈ। ਹਾਂ
ਪੰਜਾਬ ਤਾਂ ਵੀ ਤੂੰ ਦਾਬ ਲਾ ਲਾ ਬਈ, ਇੱਕ ਲੇਖੇ ਦਾ ਜਿਹਨੇ ਪੰਜਾਬ 'ਚ ਜਨਮ ਲੈ ਲਿਆ ਸਵਰਗੇ ਆ ਉਹ।
ਬਸ ਬਹੁਤ ਯਾਨੀ ਪੰਜਾਬ ਕੈਨੇਡਾ ਸਭ ਸਭ ਉਹਨਾਂ ਨੇ ਵਿੱਚ ਧਾਰਨਾ ਦਿੱਤੀ ਵੀ ਹੈ, ਧਰਮ ਦੀ ਸਭ ਕਾਹੀ ਦਿੱਤੀ ਵੀ ਹੈ।
ਨਹੀਂ ਸਭ ਪਤਾ ਹੀ ਗੱਲ ਹੁੰਦੀ ਆ, ਜਿਹੜਾ ਜਿਹੜਾ ਬੰਦਾ ਜਿੱਥੇ ਜੰਮਿਆ ਏ ਉਹ ਕਲਚਰ ਉਹਦੇ ਲਈ ਬੈਸਟ ਹੁੰਦਾ, ਠੀਕ ਆ।
ਹਾਂ ਬੈਸਟ ਹੁੰਦਾ। ਹੂੰ
ਉੱਥੇ ਦਾ ਮਾਹੌਲ ਜੇ ਦਸ ਸਾਲ ਜਿਹੜੇ ਚ ਰਹਿ ਗਏ ਉਹ ਬੈਸਟ ਆ। ਜਿੱਕਣਾ ਹੁਣ ਜਿਹੜਾ ਬੱਚਾ ਅਮਰੀਕਾ ਜੰਮਿਆ, ਕੈਨੇਡਾ, ਉਹਦੇ ਵਾਸਤੇ ਉੱਥੇ ਦਾ ਮਾਹੌਲ, ਉਹ ਦਸ ਸਾਲ ਜਿਹੜੇ ਕੱਢ ਲਏ ਉਹਨੇ ਬਚਪਨ ਤੇ, ਉਹੀ ਉਹਦੇ ਵਾਸਤੇ ਅਸਲੀ ਲਾਈਫ ਆ ਗਾਹਾਂ ਦੀ ਵੀ,
ਹੂੰ
ਹੂੰ।
ਠੀਕ ਆ। ਜਿਹੜੀ ਆਪਣੇ ਆਪਾਂ ਨੇ ਜਿਹੜਾ ਉਰੇ ਬਚਪਨ ਕੱਢ ਲਿਆ, ਉਹ ਉਰੇ ਦੀ ਲਾਈਫ ਆਪਣੀ ਹੋਆ, ਉਹ ਕਦੇ ਨਹੀਂ ਬੰਦਾ ਭੁੱਲ ਸਕਦਾ, ਕਿਉਂਕਿ ਉਹ ਇਹੋ ਜਿਹੇ ਮਾਹੌਲ ਵਿੱਚ ਪਲਿਆ ਹੁੰਦਾ, ਉਹੋ ਜਿਹਾ ਮਾਹੌਲ ਹੁੰਦਾ।
ਨਹੀਂ ਭੁੱਲ ਸਕਦਾ। ਬਸ ਹੂੰ
ਹੁਣ ਜਿਹੜਾ ਗੋਰਿਆਂ 'ਚ ਪਲਣਾ ਜਿਹਨੇ, ਉਹਨੇ ਉਹੀ ਕਲਚਰ ਅਪਣਾਉਣਾ ਗਾਹਾਂ ਨੂੰ।
ਉਹ ਉਹ ਉਹੀ ਪੰਗਾ ਪੈ ਜਾਂਦਾ।
ਹੁਣ ਜਿਹੜਾ ਉਰੇ ਦੇ ਬੱਚਾ ਜਾ ਕੇ ਉੱਥੇ ਜੰਮੂਗਾ ਅੰਗਰੇਜ਼ਾਂ ਵਿੱਚ, ਉਹ ਕਲਚਰ ਵਿੱਚ ਉਹਨੇ ਢਲਣਾ, ਉਹੀ ਸਿਸਟਮ ਹੋ ਗਿਆ ਨਾ, ਉਹੀ ਚੀਜ਼ ਹੋ ਜਾਂਦਾ ਜਿਹੜਾ
ਹੋਰ ਅੰਗਰੇਜ਼ੀ ਜੋ ਬੋਲਣੀ ਸ਼ੁਰੂ ਤੇ ਲੱਗ ਜਾਣਾ ਬੋਲਣ ਉਹਨੇ। ਹੋਰ
ਉਹ ਆ ਕਹਿੰਦਾ ਤੁਹਾਨੂੰ ਤੁਹਾਨੂੰ ਕੁਝ ਕਹਿ ਰਿਹਾ।
ਆਪਣਾ
ਫੇ ਭਾਈ ਨਿਆਣੇ ਨਹੀਂ ਆਉਣੇ ਮੰਨਦੇ ਗਾਹਾਂ ਨੂੰ, ਜਿਹੜੇ ਜਿਹੜੇ ਨਿਆਣੇ ਉੱਧਰ ਜੰਮੇ ਵੇ ਹੋਣਾ ਮੰਨਦੇ ਨਹੀਂ ਉਰੇ।
ਉਹਦੇ ਗਾਹਾਂ ਆਲਣੇ, ਉਹਨੇ ਕਿਆ ਕਹਿਣਾ, ਉਹਨਾਂ ਨੇ ਉਰੇ ਕਿਉਂ ਆਉਣਾ।
ਉਹ ਤਾਂ ਇੱਕ ਪੀੜ੍ਹੀ ਰਹਿ ਗਈ ਉਰੇ ਵਾਲੀ ਉਹ ਬਸ ਹੈਗਾ।
ਹੂੰ।
ਬਹੁਤ ਵਧੀਆ ਮੂਵੀ ਯਾਰ, ਦੇਖਣੀ ਯੋਗ ਹੈ।
ਚੱਲ ਤੁਸੀਂ ਦੇਖਿਆ ਭਾਈ, ਮੈਨੂੰ ਤਾਂ ਇਹਨੇ ਦਿਖਾਈ ਨਹੀਂ ਹੁਣ।
ਤੂੰ ਕੱਲ ਦਿਨ ਮੈਂ ਕਹਿੰਦਾ ਕਹਿੰਦਾ ਮੈਂ ਘਰ ਦੇ ਜਾਣਾ ਮੂਵੀ ਦੇਖਣ
ਚੱਲ ਕੋਈ ਨਹੀਂ।
ਨਾ ਮੈਂ ਤਾਂ ਕਿਹਾ ਹੀ ਨਹੀਂ।
ਕਿਹਾ ਤਾਂ ਦੁਪਹਿਰੇ ਨੂੰ ਮਿਲੇ ਨਹੀਂ ਇਸ ਤੇ, ਸਵੇਰੇ ਸਵੇਰੇ
ਕਦ ਮਿਲਿਆ ਤੂੰ ਮੈਨੂੰ ਹੁਣ ਦੱਸ ਕਿੱਥੇ? ਉਹ ਮੁੰਡੇ ਨੇ ਜਾਣਾ ਕਾਲਜ ਵਾਲਿਆਂ ਗੈਲ ਉਹਨੇ
ਮੈਨੂੰ ਨਹੀਂ ਪਤਾ ਫਿਰ। ਮੈਂ ਤਾਂ ਮੈਂ ਜਿਹੜਾ ਕੱਲ ਦੁਪਹਿਰੇ ਨੂੰ ਆਇਆ ਹੀ ਨਹੀਂ ਹੈਗਾ, ਮੈਂ ਕਿਹਾ ਉਹਦਾ ਮੂਵੀ ਦੇਖਦਾ ਹੋਣਾ।
ਤੈਨੂੰ ਦੁਪਹਿਰੇ ਤੇ ਸ਼ਾਮ ਨੂੰ ਫੋਨ ਕਰਿਆ ਵੀ ਚੱਲ ਚੱਲੀਏ, ਚੱਲ ਚੱਲੀਏ, ਤੇਰੀ ਕਿੰਨੀਆਂ ਮਿੰਟਾਂ ਕਰੀਆਂ।
ਕਹਿੰਦੇ ਸ਼ਾਮ ਨੂੰ ਰੋਟ ਹੈ ਯਾਰ, ਸ਼ਾਮ ਨੂੰ ਬੰਦਾ ਵਿਹਲਾ ਹੁੰਦਾ ਹੈਗਾ।
ਸ਼ਾਮ ਨੂੰ ਰੋਟ ਆ
ਸੱਤ ਦਸ ਪਰ ਚੱਲਿਆ ਸ਼ੋ
ਹੂੰ।
ਸੱਤ ਦਸ ਤੋਂ ਸੱਤ ਚਾਲੀ
ਨਾ, ਸੱਤ ਚਾਲੀ, ਸੱਤ ਦਸ ਪਰ, ਦਸ ਪਰ ਲੱਗਦਾ ਚਾਲੀ ਪਰ।
ਲੈ ਵੀਹ ਪਰ ਤਾਂ ਤੁਸੀਂ ਉਰੇ ਤੇ ਤੁਰੇ ਆ,
ਹਾਂ ਹਾਂ, ਸੱਤ ਸੱਤ ਦਸ ਪਰ ਉਸ ਤੇ ਤੁਰੇ ਆ।
ਹੂੰ।
ਵੀਹ ਪਰ ਵੀਹ ਤੇ ਹੀ ਵਾਧੇ ਆ।
ਆਹੋ ਜਾਂ ਵੀਹ ਰੱਖ ਲੈ ਤੂੰ, ਪੰਦਰਾਂ ਮਿੰਟ ਦਾ ਹੀ ਰਸਤਾ ਹੈ, ਕਿਹੜਾ
ਹਾਂ ਹਾਂ
ਹੂੰ, ਦਸ ਪੰਦਰਾਂ ਮਿੰਟ ਦਾ।
ਜ਼ਿਆਦਾ ਹੈ, ਪੰਦਰਾਂ ਮਿੰਟ ਰੱਖ ਲੈ ਤੂੰ ਆਰਾਮ ਨਾਲ, ਲਾਈਟਾਂ ਲੂਟਾਂ ਪੈਂਦੀਆਂ ਅੱਖਾਂ 'ਚ।
ਹੂੰ
ਪਰ ਜਾਂਦਿਆਂ ਨੂੰ ਟਿਕਟ ਕਟਾਈ, ਅੰਦਰ ਬੈਠ ਕੇ ਜਦੋਂ ਸਟਾਰਟ ਹੋਊਗੀ।
ਏਸੀ ਦਾ
ਏਸੀ ਤਾਂ ਹੈ ਹੈ, ਔਰ ਗਰਮੀ ਹੈ ਉੱਥੇ।
ਏਸੀ ਆ।
ਕਿਆ ਪਤਾ।
ਲੈ ਲੈ ਵਧੀਆ ਬਹੁਤ
ਪਹਿਲਾਂ ਹੁੰਦੇ ਤੇ ਪੱਖੇ,
ਉਹ ਫੋਨ
ਆਉਂਦੀਆਂ ਗੁਰਗੁੜੀਆਂ ਸੀਟਾਂ।
ਹੁਣ ਤਾਂ।
ਕਰਕੇ ਆਉਂਦਾ, ਬੜਾ ਖੁਸ਼ ਹੋ ਕੇ ਆਉਂਦਾ, ਦੇਖੀ ਕਿਤੇ ਬਿਜ਼ਨਸ ਚੱਲਦਾ ਕੋਈ ਫੋਨ ਪਰ।
ਹਾਂ ਹਾਂ
ਹੂੰ
ਮੈਨੂੰ ਇਹ ਦੇਖ ਕੇ ਉਧਰ ਵੀਡੀਓ ਸਟੋਰੀ ਫਿਰ ਕਮੈਂਟ ਆ ਜਾਂਦਾ, ਫਿਰ ਅਪਲਾਈ ਕਰਦਾ, ਮੈਂ ਹਾਸੀ ਆ ਜਾਂਦੀ ਦੇਖ ਕੇ ਵੀ ਜੱਟ ਬੈਠਾ ਮਿਰਜ਼ੇ ਦੀ ਬੱਕੀ ਵਰਗਾ।
ਕਿਹੜੀ ਉਮਰ ਜਾ ਕੇ ਮਿਰਜ਼ਾ ਬਣਾਇਆ ਹੈ।
ਹਾਸਾ ਜੀ
ਉਹ
ਯਾਰ ਮੈਂ ਪੁਰਾਣਾ ਕਰ ਕੇ ਦਿਖਾਇਆ, ਠੀਕ ਹੈ, ਮਾੜਾ ਥੋੜੀ ਯਾਰ ਬਣੀ ਵੀ ਰੀਲ
ਯਾਰ ਮੌਸਮ ਵਾਲਾ ਹੋਰੇ ਤੋਂ ਬਣ ਗਿਆ।
ਯਾਰ ਜ਼ਿੰਦਗੀ ਦੇ ਚਾਅ ਪੂਰੇ ਕਰ ਲਏ ਤਾਂ ਕਿਆ ਹੋ ਗਿਆ।
ਕਿਆ ਪੂਰੇ ਕਰ ਲਏ ਯਾਰ, ਹੈ ਕਿ ਨਹੀਂ
ਹੂੰ।
ਹੂੰ
ਯਾਰ? ਹੁਣ ਅਸੀਂ ਤਾਂ ਸਾਲੇ ਢਾਈ ਤਿੰਨ ਚਾਰ ਘੰਟੇ ਲਾਤੇ, ਤੁਸੀਂ ਹੱਸੀ ਜਾਓ ਦੇ ਦੇਖ ਕੇ।
ਲੈ
ਤਿੰਨ ਚਾਰ ਘੰਟੇ ਦੀ ਮਿਹਨਤ ਆ ਉਹ।
ਪੰਜ ਮਿੰਟ ਦੀ ਰੀਲ ਵਾਸਤੇ ਹੈ।
ਲੈ ਉਹ ਮਾਂ ਅੱਗੇ ਸਾਲੀ ਪੰਜ ਚਾਰ ਮਿੰਟ ਦੀ ਚਾਹੀਦੀ ਹੈ।
ਟਾਈਮ ਬਹੁਤ ਲੱਗਦਾ।
ਨਦੀ ਕਿੰਨੀ ਵਾਰੀ ਪਾਰ ਕਰੀ?
ਨਦੀ ਕਾ ਘੋੜੀ ਨੂੰ ਵੀ ਗਰਮੀ ਲਿਆਤੀ, ਮੈਨੂੰ ਵੀ ਲਿਆਤੀ। ਕਹਿੰਦਾ ਇੱਧਰ ਤੇ ਉੱਧਰ ਨੂੰ, ਉੱਧਰ ਤੇ ਇੱਧਰ ਨੂੰ।
ਉਹੀ ਕਹਿੰਦਾ ਗੱਗਾ ਦਾ ਪਾਰ ਜਾਂਦਾ ਨਹੀਂ ਹੋਣਾ ਪਾਣੀ ਕਰਕੇ।
ਵਾ ਗੱਗੇ ਨੂੰ ਹੌਂਕੂ ਚੜੀ ਪਈ ਸੀ।
ਪਾਣੀ 'ਚ ਬੈਠਾ ਤਾ ਗੱਗਾ।
ਨਦੀ ਵਾਲੇ ਚ।
ਨਦੀ ਦੇ ਗੱਭੇ ਬੈਠਾ, ਪਾਣੀ ਦੇ ਗੱਭੇ ਬੈਠਾ ਹੈ। ਕਹਿੰਦਾ ਉਹਨਾਂ ਦੇ ਲੋਟ ਆਊਗਾ।
ਅੱਛਾ, ਮੈਂ ਕਹਿੰਦਾ ਉਰਲੇ ਪਾਸੇ ਹੀ ਰਿਹਾ।
ਹੋਰ ਹਾਂ ਮਾ ਜੋਕਾ ਲਾ ਲਵਾ ਲਈ।
ਹਲੇ ਫੋਨ ਥੋੜਾ ਜਿਹਾ ਤੰਗ ਕਰਦਾ ਉਹਦਾ ਹੁਣ। ਵਰਜਨ ਵਰਜਨ
ਫੋਨ ਦਾ ਵਰਜਨ
ਫੋਨ ਖਰਾਬ ਕਰਨ ਲੱਗ ਗਿਆ ਯਾਰ।
ਵਰਜਨ ਦਾ ਚੱਕਰ।
ਅਪਡੇਟ ਹੋ ਗਏ, ਉਹ ਤੇ ਦੁਖੀ ਹੋਇਆ ਵਾ ਉਹ।
ਹਾਂ ਹਾਂ, ਉਹਦਾ ਫੋਨ ਕਹਿੰਦਾ ਸਾਲਾ ਹੈਂਗ ਹੀ ਬਹੁਤ ਹੁੰਦਾ।
ਇੱਕ ਮੈਂ ਇੱਕ ਨਾ ਬਾਈ ਮੈਂ ਤੈਨੂੰ ਦੱਸਦਾ, ਇੱਕੋ ਚਾਹੀਦਾ ਸਪੀਕਰ, ਮੈਕ ਚਾਹੀਦਾ।
ਹਾਂ, ਮੈਂ ਇੱਕ
ਮੈਕ ਦਾ ਬਹੁਤ ਫਰਕ ਹੈ, ਹੈ ਕਿ ਨਹੀਂ?
ਹੂੰ
ਹੂੰ।
ਚਲੋ ਤਾਂ ਰੀਲ ਦੀ
ਹੁਣ ਤੂੰ ਉਹ ਉੱਥੇ ਘੋੜੀ 'ਤੇ ਘੁੰਮਦਾ ਦਾ, ਉਹਦੇ ਤੇ ਵੀਡੀਓ ਬਣਾਉਂਦਾ, ਤੇਰੀ ਆਵਾਜ਼ ਥੋੜ੍ਹਾ ਹੋਣੀ। ਚਲੋ ਉਹਦਾ ਗੀਤ ਲਾਇਆ ਉਹਨੇ।
ਉਹ ਤਾਂ ਉਹਦਾ ਚੱਲ ਵੀਡੀਓ ਬਣਾਉਣ ਤੇ ਸਾਹਿਬਜੋਤ ਦੀ ਮੇਰੀ ਆਵਾਜ਼ ਆਉਂਦੀ ਨਹੀਂ ਸੀ ਹੈਗੀ, ਸਮਝਿਆ?
ਹਾਂ, ਸਾਹਿਬਜੋਤ ਨੂੰ।
ਸਾਹਿਬਜੋਤ ਦਾ ਵੀਡੀਓ ਬਣਾਉਂਦਾ ਆਪਣੀ, ਸਾਡੀ ਤੇ ਰੀਲ ਬਣਦੀ ਸੀ ਤੇ ਸਾਡੇ ਤੇ ਤਾਂ ਆਵਾਜ਼ ਪੈਣੀ ਨਹੀਂ ਸੀ।
ਹਾਂ ਹਾਂ, ਸਾਹਿਬਜੋਤ ਨੂੰ ਜਿਹੜਾ ਮਾਈਕ ਹੁੰਦਾ।
ਜਿਹੜੀ ਜਿਹੜਾ ਮੈਕ ਹੈ ਨਾ, ਉਹਦੀ ਬਹੁਤ ਫਾਇਦਾ, ਤੇ ਕੱਲੀ ਕੱਲੀ ਆਵਾਜ਼ ਸਮਝ ਆਉਂਦੀ ਹੈ।
ਹੂੰ ਉਹ ਤਾਂ ਹੈ ਉਹ
ਹੁਣ ਇਹਦੇ ਹਸਵੀਰ ਵਾਲਾ ਏ ਜਾਂ ਇਹ ਮਾੜਾ ਜਿਹਾ ਮੈਂ ਇਹਨੂੰ ਮੂੰਹ ਘੁਮਾ ਦੇਵਾਂ, ਆਵਾਜ਼ ਫੜਦਾ ਹੀ ਨਹੀਂ ਹੈਗਾ।
ਗੁੱਸੇ ਹੋ ਜਾਂਦਾ।
ਜੇ ਮੈਂ ਕਹੂੰਗਾ ਫਿਰ ਬ- ਬੰਦਾ ਉੱਕਣੇ ਹੀ ਗਏ ਮੂਹਰੇ ਲੱਗਿਆ ਹੋਇਆ ਵਾ, ਠੀਕ ਹੈ।
ਫਿਰ ਤਾਂ ਕੱਖ ਵੜਦੇ ਨੇ, ਬੋਲੀ ਜਾ ਕਹਿੰਦਾ ਉਰੀ ਵਿਚਾਰੀ ਖੜੇ ਤੇ ਜ਼ੂਮ ਕਰਕੇ ਵੀਡੀਓ ਬਣਾਈ ਜਾ ਕਰਨੀ।
ਲੈ ਲੈ ਹੋਰ ਆ ਇੱਥੇ ਬੈਠਾ ਬਣਾਈ ਜਾਵੇ ਜੇ ਬੰਦਾ।
ਉਹ ਤਾਂ ਹੈ ਉਹ ਆ।
ਹਾਂ,
ਮੌਸਮ ਗੜਬੜ ਕਰੂੰਗਾ ਯਾਰ, ਜਿਹੜੇ ਹਾਲਾਤ ਹੈ, ਗਰਮੀ ਆ।
ਗਰਮੀ ਦੇਖ ਤਾਂ ਸਹੀ ਕਹੀ ਹੋਊ। ਅਸੀਂ ਸਪਰੇਅ ਕਰਨੀ ਆ ਹੁਣ, ਕਰਦੇ ਨਹੀਂ ਪਰ ਹੁਣ ਦੇਖੀ ਜਾਊ ਜਿਹੜਾ ਹੋਊਗਾ।
ਮੀਂਹ ਨਹੀਂ
ਕਰ ਦੋ।
ਹਾਂ,
ਪੈਂਦਾ, ਮੀਂਹ ਨਹੀਂ ਪੈਂਦਾ ਯਾਰ।
ਮੈਂ ਤਾਂ ਆਪ ਕਹਿੰਦਾ ਨਾ ਪਵੇ ਆ।
ਕੰਮ ਸਾਨੂੰ ਦੋ ਤਿੰਨ ਆ ਹੁਣ। ਅਸੀਂ ਕੱਖ ਨੇ ਕੰਡਾ ਨਿਬੇੜਿਆ ਪਿਆ, ਟਰੇਲਾ ਅਸੀਂ ਧੋ ਜਾਂਦਾ, ਸਮਝਿਆ?
ਹਾਂ ਹਾਂ, ਸਮਾਨ ਅੰਦਰ ਲਾਉਣਾ।
ਸਮਾਨ ਅੰਦਰ ਲਾਉਣਾ, ਟਰੈਕਟਰ ਧੋਣਾ ਹੈ।
ਹੁਣ ਅੰਦਰ ਲਾ ਕੇ ਕਰਨਾ, ਹਫ਼ਤੇ ਤੱਕ ਤਾਂ ਕੱਢ ਲੈਣਾ।
ਉਹ ਨਹੀਂ, ਉਸ ਬਹੁਤ ਖਰਾਬ ਕਰਦੀ ਯਾਰ।
ਹਫ਼ਤਾ ਤਾਂ ਰਹਿ ਗਿਆ ਹੁਣ।
ਟਰੇਲੇ ਨੂੰ ਤਾਂ ਅੰਦਰ ਕਰੀਏ ਫੇਰ।
ਹਾਂ, ਟਰਾਲਾ ਅੰਦਰ ਚਾਹੀਦਾ।
ਹੁਣ ਜਿਹੜੇ ਉੱਥੇ ਆਏ ਵੇ ਤੇ ਕੁੱਤੇ ਕੱਤੇ ਚਲੇ ਗਏ ਸਭ,
ਗਏ
ਹਾਂ, ਚੱਲ ਗਏ।
ਗਏ ਚਲੇ ਗਏ, ਕੁੱਤੀ ਮਗਰ ਤਾਂ ਲੰਘ ਗਏ।
ਕੱਲ ਦਾ ਫਿਰਦੇ ਤੇ।
ਉਹ ਲੰਘ ਜਾਂਦੇ ਆ, ਰਾਤ ਰੂਤ ਨਹੀਂ ਆਉਂਦੇ ਸਾਲੇ ਹੁਣ।
ਆ ਇੱਧਰਲੀ ਮੋਟਰ 'ਤੇ ਲੱਗ ਗਏ, ਮਾਸੜ ਵਾਲੀ ਮੋਟਰ 'ਤੇ ਲੱਗ ਗਏ।
ਛੁੱਟੀਆਂ ਕੱਟਣ ਆਉਂਦੇ ਆ ਤੇ ਚੱਲ ਜਾਂਦੇ।
ਨਹੀਂ, ਹੁਣ ਦਿਨ ਚ ਨਾ ਡਿਊਟੀ, ਉਹ ਦਿਨ ਚ ਡਿਊਟੀ ਪਰ ਜਾਂਦੇ ਦਿਹਾੜੀ ਦੱਪੇ ਪਰ।
ਹੁਣ ਸਾਫ ਸਫਾਈਆ ਕਰਦੀ ਆ ਸਵਾਰ ਕੇ ਹੁਣ। ਨਾਲੇ ਹੁਣ ਧੁੱਪ ਹੋ ਗਈ, ਹੁਣ ਉੱਥੇ ਹੀ ਬੈਠ ਹੋਏ ਕਰਨਾ ਫਿਰ।
ਹੂੰ।
ਹੁਣ ਉਹ ਰਾਤ ਨੂੰ ਆਉਂਦੇ ਆ ਫਿਰ ਰੈਸਟ ਕਰਨ ਘਰ।
ਹਾਂ, ਹੁਣ ਤਾਂ ਭਈਆ ਆ ਜਾਵੇ ਸਾਲਾ, ਝੁੰਗੀ ਬੰਦ ਹੋਏ ਬਸ ਇੱਕ ਵਾਰੀ।
ਕਿਆ ਕਹਿੰਦਾ ਉਹ ਸਰ?
ਸਰ ਕਹਿੰਦਾ ਮਾਮੂ ਦਾ ਦਸ ਦਿਨ ਲੱਗ ਜਾਣੇ ਕਹਿੰਦਾ ਅਸੀਂ।
ਉਹ ਧਾਨਾਂ ਦੇ ਟਾਈਮ ਆਊਗਾ, ਕੰਮ ਵੀ ਨਹੀਂ ਹੈਗਾ, ਆ ਵੀ ਭੱਜਣ ਨੂੰ ਫਿਰਦੇ ਤੇ ਮਸਾਂ ਰੁਕੇ, ਤਿੰਨ ਚਾਰ ਦਿਨ ਵਿਹਲੇ ਬੈਠੇ ਰਹੇ।
ਆਹੋ ਹਾਂ
ਮੈਂ ਤੁਸੀਂ ਰਾਸ਼ਨ ਖਾ ਲਓ, ਕੋਈ ਗੱਲ ਨਹੀਂ। ਤਾਂ ਫਿਰ ਹੁਣ ਕੰਮ ਥੋੜਾ ਜਿਹਾ ਮਿਲਣ ਲੱਗਿਆ ਹੁਣ ਦੋ ਚਾਰ ਦਿਨ ਤੇ।
ਆ ਬਾ ਠੀਕ ਹੈ।
ਉਹ ਵੀ ਮਕਾਨ ਦੇ ਢੜਈਏ ਦਾ ਜਗਦੀਪ ਕਿ ਨਹੀਂ ਲੱਗੀਆਂ ਪੰਜ ਚਾਰ ਦਿਹਾੜੀਆਂ।
ਹਾਂ
ਅੱਜ ਕੱਲ ਮੇਰੇ ਨਹੀਂ ਲੱਗਾ, ਅੱਜ ਫੇਰ ਵਿਹਲਾ ਤਾ।
ਹਾਂ, ਵਧੀਆ,
ਅੱਜ ਫੇਰ ਬਿੰਦਰ ਕੀ ਨਹੀਂ ਆਇਆ ਵਾ। ਕੱਲ ਪਰਸੋਂ ਤੇ ਫੇਰ ਜਗਦੀਪ ਕੀ ਨਹੀਂ ਚਲੇ ਜਾਣਾ ਜਿੱਦਣ ਮਿਸਤਰੀ ਲੱਗ ਗਿਆ।
ਠੀਕ ਹੈ,
ਚੱਕਰ ਤਾਂ ਮਿਸਤਰੀ ਦਾ ਤਾਂ।
ਕੰਧ ਕਰਨੀ ਪੈਣੀ ਹੈ।
ਕੰਧ ਜਿਹੜੀ ਇਹ ਢਾਈ, ਉਹ ਤਾਂ ਹੁਣ ਕਰਨੀ ਤਾਂ ਪੈਣੀ ਉਹ। ਚੱਲ
ਚੱਲ ਠੀਕ ਆ ਫਿਰ।
ਸੋ ਸ਼ੁਕਰ ਕਰੋ ਤੁਸੀਂ ਵੀ ਥੋੜੀ ਜਿਹੀ ਗਿਰੀ ਆ।
ਉਹ ਗਾਰੇ ਚ ਦੀ ਇੰਨੀ ਕੁ ਗਿਰਨੀ ਸੀ, ਜਿੱਥੇ ਤੱਕ ਜ਼ੋਰ ਪਿਆ ਉਹਦੇ ਪਰ ਸਾਰੀ ਥੋੜੋ ਗਿਰਨੀ ਸੀ।
ਕਿਹਦੀ ਕੰਧ ਹੈ?
ਜਗਦੀਪ ਭਾਜੀ ਉੱਥੇ ਸਾਂਝੀ ਜਿਹੜੀ ਪੌੜੀ ਵਾਲੀ ਯਾਰ, ਉਹਦੀ ਗੱਲ ਕਰਦਾ।
ਪਿੱਛੋਂ ਪੌੜੀ ਤਾਂ ਗਾਇ ਲੈ ਗਈ ਪੌੜੀ ਦੇ।
ਬਾਪੂ ਨੇ ਵੀ ਗੱਲ ਐ ਦਰਖਤ ਤੇ ਦਰਖਤ ਲਾਤੇ ਬਾੜੇ ਚ।
ਕਹਿੰਦਾ ਮੈਂ ਲੁਧਿਆਣੇ ਵੀ ਘੁੰਮਿਆ ਦਰਖਤਾਂ ਖਾਤਰ, ਕਹਿੰਦਾ ਕੁਝ ਨਹੀਂ ਤਾਂ ਉੱਥੇ ਤਾਂ ਕਹਿੰਦਾ ਅਮਰੂਦ ਦੇ ਬੂਟੇ ਮਿਲਦੇ ਨੇ, ਮੈਂ ਅਮਰੂਦ ਤਾਂ ਸਾੜੇ ਹੀ ਬਥੇਰੇ ਕਹਿੰਦਾ।
ਚੁੱਪ ਕਰਕੇ ਸਵੇਰੇ ਬੱਸ ਚੜਿਆ, ਬਾਰਾਂ ਇੱਕ ਵਜੇ ਨੂੰ ਮੁੜਿਆ ਆ।
ਲੁਧਿਆਣੇ ਘੁੰਮੇ ਹੋਰ ਕਿਆ।
ਮੇਲੇ 'ਚ ਆ
ਹਾਂ,
ਆ ਮੇਲੇ ਮੇਲੇ
ਲੈ
ਲੈ ਗਿਆ
ਜਾਇਆ ਉਦਣ,
ਬੱਲਾ
ਮੇਲੇ ਪਹਿਲੇ ਦਿਨ।
ਕਹਿੰਦਾ ਕਹੀ ਜਾਂਦੇ ਉੱਥੇ ਦਰਖਤ ਬਹੁਤ ਵਧੀਆ ਮਿਲਦੇ ਆ।
ਬੱਸ ਚੜਿਆ ਇੱਥੇ ਤੇ ਰੋਡਵੇਜ਼ ਸਵੇਰੇ ਪਤਾ ਨਹੀਂ ਕਿਹੜੀ ਸਿੱਧੀ ਲੁਧਿਆਣੇ ਜਾਂਦੀ ਆ, ਉੱਥੇ ਤੇ ਸਿੱਧਾ ਹੀ ਫੇਰ ਮੁੜਿਆ ਆਪਣਾ ਦੋ ਘੰਟੇ ਲਾ ਕੇ।
ਲੁਧਿਆਣੇ ਸਿੱਧੀ। ਹਾਂ, ਦੇ ਗਿਆ।
ਆਹੋ ਵੀ ਠੀਕ ਆ।
ਉਹ ਅਮਰੂਦਾਂ ਦਾ ਬੀਜ ਤਾਂ ਆਪ ਤਿਆਰ ਕਰ ਲਾ ਦੇਖ ਕੇ ਅਮਰੂਦ।
ਅਮਰੂਦਾ ਰਾਜੂ ਵਾਲਾ ਬਹੁਤ ਵਧੀਆ, ਜਿਹੜਾ ਇਹਦੇ ਬੋਰ ਗਿਰੇ ਆ।
ਕਿਹੜਾ ਰਾਜੂ ਵਾਲਾ ਕਾ ਅਮਰੂਦ ਤਾਂ ਸਾਡੇ ਬਹੁਤ ਵਧੀਆ ਤਾਂ ਜਿਹੜਾ ਅਮਰੂਦ ਹੁਣ ਉੱਥੇ ਜਿਹੜੇ ਮੰਡ ਚ ਤਾਂ ਮਾੜੇ ਆ।
ਜਿਹੜਾ ਆਪਾਂ ਉਧਰ ਖਾਧਾ ਯਾਰ।
ਯਾਰ ਆਹ ਅਮਰੂਦ ਵੀ ਤਾਂ ਵਧੀਆ ਜਿਹੜਾ ਲੱਗਿਆ ਹੁਣ।
ਆਹ ਅਮਰੂਦ ਵੀ ਵਧੀਆ ਹੈ।
ਇਹ ਤਾਂ ਹੁਣ ਵਕਤ ਦਾ ਪਤਾ ਲੱਗੂਗਾ ਜਦ ਇਹਨੂੰ ਲੱਗੂਗੇ। ਉਹ ਉਧਰ ਆਪਾਂ ਨੇ ਖਾਧਾ ਰਾਜੂ ਵਾਲਾ, ਉਹ ਅਮਰੂਦ ਬਹੁਤ ਸਵਾਦ ਆ, ਲਾਲ ਪਿਆ
ਹਾਂ ਆਹੋ ਆਹੋ, ਉਹ ਵੀ ਠੀਕ ਆ। ਜਿਹੜਾ ਸਾਲਾ ਅਮਰੂਦ ਕੱਚਾ ਸਵਾਦ ਲੱਗੇ ਨਾ, ਉਹ ਬਸ ਠੀਕ ਹੀ ਆ ਬਸ।
ਲਾਲ ਪਿਆ ਵਿੱਚ ਦੇ ਵੀ।
ਉਹ ਆ ਜੰਮਿਆ ਹੈ ਕਿਆ ਬੀਜਿਆ ਪਤਾ।
ਮੂਲੀਆਂ
ਨਹੀਂ ਨਹੀਂ, ਮੈਂ ਇੱਥੇ ਮੁੰਡਿਆਂ ਨੇ ਗਲਤ ਬੀਜ ਲਈਆਂ।
ਉਹ ਚਾ ਕੰਮ ਆਜੂ, ਪੱਟ ਕੇ ਖਾਦਾ ਲੈ ਕਰੂੰਗਾ ਆਪਣੀ ਇੱਕ ਅਗਲਾ।
ਹੂੰ, ਆਹੋ ਠੀਕ ਹੈ।
ਖੱਬਲ ਦੇਖ ਤੂੰ ਕਿਹੜੇ ਹਿਸਾਬ ਦਾ ਵੱਧਦਾ ਜਾਂਦਾ।
ਚੱਲ ਠੀਕ ਆ ਫਿਰ।
ਚੱਲੀਏ,
ਆ ਵੀ ਵਧੀਆ ਬਾਈ, ਵਧੀਆ ਚੱਲ ਪਿਆ ਪਰਲਾ ਵੀ।
ਚਲੋ
ਘਾਹ ਚੱਲਣਾ, ਇਹਦੇ ਛਿੱਟਾ ਦਿੱਤਾ ਦਾ ਉਹ।
ਚੰਗਾ ਜੀ, ਚੰਗਾ ਜੀ, ਚਲੋ।
ਚੱਲਦੇ ਆ, ਚੱਲ ਠੀਕ ਹੈ। ਚਲੋ ਜੀ ਅਮਨਦੀਪ ਨੂੰ ਕਿੱਦਾਂ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਜੀ ਵਧੀਆ।
ਠੀਕ ਆ। ਕੱਖ ਖੜੇ ਖੜੇ ਵੜਦਾ, ਗਿਰੇ ਵੇ ਕੌਣ ਵੱਢੂ?
ਇਹ ਬਸ ਹੁਣ ਇਹਦਾ ਤਵੀ ਚੱਲੂ ਹੁਣ, ਇਹ ਵੱਢ ਨਹੀਂ ਹੁੰਦੇ ਬਾਈ, ਬਹੁਤ ਔਖਾ।
ਹਾਂ,
ਇਹਦਾ ਹੋਵੇ ਇੱਕ ਸਾਈਡ ਨੂੰ ਗਿਰਿਆ ਵਾ ਫੇਰ ਤਾਂ ਵੱਢ ਹੋ ਜਾਂਦਾ।
ਫੇਰ ਤਾਂ ਵੱਢ ਹੋ ਜਵੇ।
ਯਾਰ ਇਹ ਹੁਣ ਗਿਰ ਕੇ ਚੱਲ ਪਿਆ ਦੁਬਾਰੇ,
ਹੂੰ
ਮੋਟਰਸਾਈਕਲ 'ਤੇ ਲੋਟ ਨਹੀਂ ਆਉਂਦਾ।
ਅੱਜ ਕਿੱਦਾਂ ਸਾਜਰੇ ਆ ਗਿਆ?
ਅੱਜ ਜਾਣਾ ਯਾਰ ਘਰਦਿਆਂ ਨੂੰ ਲੈ ਕੇ, ਭਾਣਜੇ ਤੇ ਜਾਂਦੇ ਨਾ ਉੱਥੇ ਕੇਕ ਕੂਕ ਜਿਹਾ ਕੱਟਣਾ ਉਹਨਾਂ ਉੱਥੇ ਜਾਣਾ, ਤਾਂ ਕਰਕੇ ਸਾਜਰੇ ਆਉਣਾ ਪੈ ਗਿਆ।
ਅੱਛਾ, ਨਾ ਠੀਕ ਆ,
ਮੈਂ ਕਿਹਾ ਚੱਲ ਜਾਂਦਾ ਮੈਂ ਕੱਖ ਵੱਢ ਦਿੰਦਾ, ਮੁੜ ਕੇ ਹੁਣ ਹਨੇਰਾ, ਮੁੜ ਕੇ ਨਹੀਂ ਵੱਢ ਹੋਣੇ ਫਿਰ।
ਉਹ ਤਾਂ ਫਿਰ ਹੈ ਉਹ ਆ। ਆ ਗਿਰੇ ਵੇ ਦਾ ਹੀ ਪੰਗਾ।
ਇਹੀ ਸਿਆਪਾ ਬਾਈ ਇਹਦਾ ਸਾਲੇ ਦਾ।
ਕੱਖਾਂ ਦਾ ਸਭ ਤੋਂ ਔਖੇ ਕੱਖ ਲੱਗਦੇ ਪਾਉਣੇ, ਕੋਈ ਔਖੇ ਨਹੀਂ ਗੇ, ਚਾਹੇ ਵੀਹ ਡੰਗਰ ਰੱਖ ਲੈ।
ਹਾਂ ਬਸ ਆਹੀ ਸਭ ਤੋਂ ਔਖਾ ਜਦ ਆਹ ਗਿਰ ਜਾਂਦੇ ਆ ਕੇ।
ਹੈ
ਯਾਰ ਹੁਣ ਇਹ ਲੱਗ ਗਿਆ ਗਲਣ ਥੱਲੇ, ਕਿਉਂ ਉਰੇ ਹਵਾ ਨਹੀਂ ਪੈਂਦੀ, ਨਾ ਪੈਂਦੀ ਧੁੱਪ, ਪਾਣੀ ਥੱਲੇ ਹੀ ਆ ਸਾਰਾ, ਜਿੰਨਾ ਮੀਂਹ ਦਾ ਉਸ ਦਾ ਜਿੰਨਾ ਵੀ ਆ ਸਾਰਾ ਹੁਣ ਗਲਣ ਲੱਗ ਗਿਆ ਇਹ।
ਉਹ ਤਾਂ ਹੈ ਉਹ ਆ। ਹੂੰ ਉਹ ਤਾਂ ਹੈ ਉਹ ਆ।
ਮੈਂ ਕਿਹਾ ਚੱਲ ਜਿਹੜਾ ਚਾਚਾ ਕਹਿੰਦਾ ਖੜਾ ਖੜਾ ਵੱਢ ਲਾ, ਬਾਕੀ ਫਿਰ ਦੇਖਦੇ ਆ, ਰੱਬ ਰਾਖਾ ਕਿ ਨਹੀਂ, ਖੇਤ ਦੀ ਸਫਾਈ ਜੀ ਹੋ ਜੂ।
ਬਾਅਦ ਉਹ ਹੂੰ ਹੋਰ ਵਧੀਆ ਚੱਲਦਾ ਕੰਮ ਕਰ?
ਹਾਂ ਕੰਮ ਕਾਰ ਵਧੀਆ ਬਾਈ,
ਆਈ ਜਾਂਦੇ ਜਾਈ ਜਾਂਦੇ ਟਰੈਕਟਰ।
ਟਰੈਕਟਰ ਆਈ ਜਾਂਦੇ ਜਾਈ ਜਾਂਦੇ ਆ। ਹੁਣ ਪੈਂਤੀ ਗਿਆਰਾਂ ਲਿਆ ਇੱਕ, ਉਨਾਹਠ ਗਿਆਰਾਂ ਜਿਹੜਾ ਦਿੱਤਾ ਉਹਨੇ ਪੰਤ ਨੂੰ, ਪੰਤ ਵਾਲਾ ਵਿੱਚ ਕੱਟ ਲਿਆ ਪੈਂਤੀ ਗਿਆਰਾਂ।
ਹੂੰ ਉਹ ਭੰਤ ਨੂੰ ਦੇਤਾ। ਅੱਛਾ, ਪੈਂਤੀ ਹਜ਼ਾਰ ਤੁਸੀਂ ਰੱਖਿਆ ਉੱਥੇ ਖੜਾ ਹੋਇਆ।
ਹਾਂ ਇੱਥੇ ਹੀ ਇਹਦੇ ਜੱਗੂ ਦੇ ਘਰੇ ਹੋਣਾ ਮੈਨੂੰ ਲੱਗਦਾ, ਛੱਡ ਗਿਆ ਉਹ, ਲੈ ਗਿਆ ਦੂਆ ਉਨਾਹਠ ਗਿਆਰਾਂ। ਦੇਖੀ ਦੀ ਵੀਡੀਓ ਜੱਗੇ ਦੀ ਆਈ ਫਿਰ ਲੈ ਗਿਆ ਨਾ ਉਹ, ਇੱਥੇ ਹੀ ਹੋਣਾ, ਜਾਂ ਜੱਗੇ ਨਾਲ ਦੇ ਹੋਊਗਾ ਜਾਂ ਜੱਗੂ ਦੇ ਘਰ ਹੋਊਗਾ।
ਹੂੰ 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 ਚੱਲ ਠੀਕ ਆ।
ਉਹ ਵੀ ਵਧੀਆ ਟਰੈਕਟਰ ਤਿਆਰ ਹੋਇਆ ਵਾ।
ਨਾ ਨਾ ਵਧੀਆ ਚੱਲ, ਮੌਸਮ ਗੜਬੜ ਆ,
ਮੌਸਮ ਦਾ ਬਾਈ ਹਾਂ
ਵੱਢ ਕੱਖ ਫਿਰ
ਇਹਦਾ ਹੁਣ ਕਰੂਗਾ ਕੁਛ ਨਾ ਕੁਛ, ਜਾਊਗਾ ਬਾਈ।
ਕੋ ਕਰਕੇ ਜਾਣਾ ਇਹਨੇ। ਜੇ ਸੁੱਕਾ ਲੰਘ ਜਾਵੇ ਤਾਂ ਵਧੀਆ ਗੱਲ ਆ, ਸੁੱਕਾ ਲੰਘ ਜਾਵੇ ਤਾਂ ਵਧੀਆ ਗੱਲ ਆ।
ਆਹ ਦਿਨਾਂ 'ਚ ਤਾਂ ਇਹ ਕਰਦਾ ਹੁੰਦਾ, ਲੰਘਣਾ ਤਾਂ ਸੁੱਕਾ ਹੀ ਚਾਹੀਦਾ ਵੈਸੇ, ਪਰ ਆਹ ਦਿਨਾਂ 'ਚ ਇਹ ਕਰਦਾ ਹੁੰਦਾ ਥੋੜੀ ਜਿਹੀ ਗੜਬੜ।
ਹੂੰ
ਬਾਕੀ ਦੇਖੋ ਹੱਥ ਤਾਂ ਇਹਦੇ 'ਚ ਹੈ ਸਾਰਾ ਕੁਛ, ਇਹਨੇ ਹੀ ਦੇਣਾ ਕਿ ਨਹੀਂ।
ਸਭ ਕੁਝ ਚੱਲ ਹੂੰ ਵੱਢ ਲੈ, ਠੀਕ ਆ।
ਠੀਕ ਆ ਬਾਈ।
ਅੱਜ ਜੱਗੂ ਦਾ ਗੰਨਾ ਆ ਗਿਆ ਬੂਟੇ ਹੈ।
ਹਾਂ ਜੱਗੂ ਦਾ ਕਿੰਨਾ ਇਹਦਾ ਵੀ ਬਹੁਤ ਸੋਹਣਾ ਖੜਾ ਹੈ ਜੀ।
ਐਤਕੀ ਉਹ ਲਾਇਆ ਵਾ, ਬੀਜਿਆ ਵਾ ਇਹ ਮੁੱਢਾ ਏ।
ਨਹੀਂ ਬਾਈ, ਇਹ ਦੂਜੇ ਸਾਲ 'ਚ ਆ।
ਬੂਟੇ ਵੀ ਦੋ ਸਾਲ ਦੇ ਹੋ ਗਏ।
ਪਿਛਲੀ ਵਾਰ ਇਹਨੇ ਇਹ ਸਿੱਟੇ ਦਾ ਟਾਲ ਤੇ, ਹੁਣ ਐਤਕੀ ਪਤਾ ਨਹੀਂ ਪਰਚੀ ਕਰਾਊਗਾ ਕਿ।
ਹਾਂ ਨਾ ਟਾਰ ਪਰ ਯਾਰ ਅਠਾਸੀ ਆ ਇਹ, ਅਠਾਸੀ ਮੈਂ ਦੇਖਿਆ ਹੁੰਦਾ ਵਧੀਆ ਬੂਟਿਆਂ 'ਚ ਯਾਰ।
ਹਾਂ
ਅਠਾਸੀ ਬੀਜ ਕੇ ਸਭ ਤੋਂ ਜ਼ਿਆਦਾ ਫਾਇਦਾ, ਐ ਵਧੀਆ ਹੁੰਦਾ।
ਹਾਂ ਤੇ ਵੀਰੇ ਮੈਨੂੰ ਲੱਗਦਾ ਦੋ ਸਾਲ ਦੂਆ ਸਾਲ ਲੱਗਿਆ।
ਹਾਂ, ਦੋ ਸਾਲ ਦੇ ਹੋ ਗਏ, ਵਧੀਆ ਖੜੇ ਬੂਟੇ ਵੀ।
ਹੂੰ ਵਧੀਆ ਸੋਹਣਾ ਹੀ ਚੱਲਣਾ।
ਚੱਲ ਵੱਢ। ਹੂੰ ਹੂੰ ਲਓ ਜੀ, ਧਾਨ ਤਾਂ ਗਏ ਪੱਕ ਹੁਣ, ਬਾ ਹੁਣ ਮੌਸਮ ਦੀ ਮਿਹਰਬਾਨੀ ਆ, ਦੇਖਦੇ ਆ। ਪੱਚੀ ਤਰੀਕ ਤੱਕ ਉਮੀਦ ਆ ਵੀ ਵੱਢ ਹੋ ਜੂਗੇ, ਪੱਚੀ ਛੱਬੀ ਜਾਂ ਪਹਿਲੀ ਤੱਕ ਲਿਖਾ ਲਾਂਗੇ ਔਖੇ ਸੌਖੇ। ਬਾਕੀ ਹੁਣ ਪਾਣੀ ਨਾ ਆਵੇ, ਜੇ ਮੀਂਹ ਪੈ ਗਿਆ ਫਿਰ ਕੰਮ ਖਰਾਬ ਹੋ ਜਾਣਾ। ਬਾਕੀ ਹੁਣ ਦੇਖਦੇ ਆ, ਚਲੋ ਕਿਹੜੇ ਬਸ ਆ। ਹੁਣ ਆਏ ਆ ਵੀ ਪਾਣੀ ਸੁੱਕ ਗਿਆ, ਗਿੱਲਾ ਗਿੱਲਾ ਜਿਹਾ ਥੋੜਾ ਜਿਹਾ, ਇਹ ਵੀ ਪੰਜ ਚਾਰ ਦਿਨ ਵਿੱਚ ਪੈਰ ਖੜਨ ਲੱਗ ਜੂ ਐਨ ਮਸ਼ੀਨ ਚੱਲਣੇ ਵਾਲਾ। ਬਾਕੀ ਹੁਣ ਰੱਬ ਰਾਖਾ, ਮੀਂਹ ਨਾ ਪਵੇ ਹੁਣ। ਬਾਕੀ ਆ ਗੰਨਾ ਹੁਣ ਛਾਲਾਂ ਮਾਰਦਾ, ਇਹਨੂੰ ਉਦਣ ਸਪਰੇਅ ਕਰਤੀ ਦੀ, ਉਦਣ ਦਾ ਹੀ ਰੰਗ ਕਾਲਾ ਹੋ ਗਿਆ ਐਨ, ਫਰਕ ਪੈ ਗਿਆ ਬਹੁਤ। ਇੰਨੇ ਚ ਗੰਨੇ ਦਾ ਰੰਗ ਐ ਪੂਰਾ ਕਾਲਾ। ਪਚਾਨਵੇਂ ਦਾ ਬਹੁਤ ਜ਼ਿਆਦਾ ਵੱਧਦਾ ਜਾਂਦਾ ਐ, ਛਾਲਾਂ ਮਾਰਦਾ। ਸਪਰੇਅ ਨੇ ਬਹੁਤ ਫਰਕ ਪਾਇਆ ਜਿਹੜੀ ਉਦਣ ਕਰੀ ਆ, ਇੰਨੇ ਚ ਬਹੁਤ ਫਰਕ ਪੈ ਗਿਆ। ਚਲੋ ਥੱਲੇ ਦਾ ਪਾਣੀ ਗਿਆ ਸੁੱਕ ਹੁਣ ਬਿਲਕੁਲ, ਪਿੱਛੇ ਤੇ ਵੀ ਹਟ ਗਿਆ। ਬਸ ਹੁਣ ਆਏ ਆ ਵੀ ਜੇ ਮੀਂਹ ਪਊਗਾ ਤਾਂ ਪਾਣੀ ਆਊਗਾ, ਨਹੀਂ ਤਾਂ ਸੁੱਕਾ ਏ, ਮੌਸਮ ਗੜਬੜ ਆ। ਬਾਕੀ ਦੇਖਦੇ ਆ ਕਿਆ ਬਣਦਾ, ਇਹ ਤਾਂ ਹੁਣ ਰੱਬ ਜਾਣਦਾ ਵੀ ਪਾਉਣਾ ਨਾ ਪਾਉਣਾ। ਪਰ ਆਏ ਆ ਵੀ ਪਹਿਲੀ ਤੱਕ ਤਾਂ ਕੱਢ ਦਾਂਗੇ ਜੇ ਮੀਂਹ ਨਾ ਪਿਆ, ਤੇ ਪਹਿਲੀ ਤੱਕ ਐਨ ਫੁੱਲ ਪੱਕ ਜੂਗੇ ਤੇ ਵਢਾ ਲਾਂਗੇ। ਵਿੱਚ ਥੋੜੀ ਜਿਹੀ ਗਰੀਬੀ ਵੀ ਆ, ਕਿਤੇ ਕਿਤੇ ਤੱਗੀਆਂ। ਚਲੋ ਦੇਖਦੇ ਆ, ਬਾਕੀ ਰੱਬ ਜਾਣਦਾ ਹੁਣ ਪਾਉਣਾ ਨਾ ਪਾਉਣਾ ਉਹਦੀ ਮਰਜ਼ੀ ਆ ਜੀ। ਬਾਜਰੇ ਦਾ ਰਹਿ ਗਿਆ ਜੀ ਹੁਣ ਡੇਢ ਕਿਆਰਾ, ਬਾਕੀ ਤਾਂ ਦਿੱਤਾ ਵੱਢ ਸਾਰਾ ਹੀ। ਹੁਣ ਡੇਢ ਕਿਆਰਾ ਰਹਿ ਗਿਆ, ਹਫ਼ਤੇ 'ਚ ਨਿਬੜ ਜੂਗਾ ਹਫ਼ਤਾ, ਹਾਂ ਪੰਜ ਸੱਤ ਦਿਨ। ਉਹ ਬਾਅਦ ਫਿਰ ਇਹਨੂੰ ਵੱਢ ਕੇ ਜੜਾਂ ਜੁੜਾਂ ਸਾਫ਼ ਕਰਕੇ ਬੂਟਿਆਂ ਦੀਆਂ, ਫਿਰ ਪਾਣੀ ਧਾਣੀ ਲਾ ਕੇ ਫਿਰ ਕਣਕ ਬੀਜਣੇ ਦੀ ਤਿਆਰੀ ਕਰਾਂਗੇ। ਉਹ ਵੀ ਵੀਹ ਕੁ ਤਰੀਕ ਤੱਕ, ਅਗਲੇ ਮਹੀਨੇ ਤੱਕ ਇਹਨਾਂ ਨੂੰ ਕਣਕ ਬੀਜਾਂਗੇ। ਹੁਣ ਤਾਂ ਇਹ 'ਚ ਕੋਈ ਹੋਣਾ ਨਹੀਂ ਹੈਗਾ, ਜੇ ਕਹੀਏ ਵੀ ਹੁਣ ਬਾਜਰਾ ਬੀਜੀਏ ਜਾਂ ਕੁਛ ਵੀ, ਉਹਦੇ ਨਾਲੋਂ ਤਾਂ ਐਂ ਆ ਵੀ ਹੁਣ ਇਹਨੂੰ ਵੱਢ ਕੇ ਵਾਹ ਬੂ ਕੇ ਵਿਹਲਾ ਰੱਖਾਂਗੇ ਐਨ ਮਹੀਨਾ ਇੱਕ, ਸਾਫ਼ ਕਰ ਦਾਂਗੇ ਵਿੱਚ ਤੇ ਜੜਾਂ, ਫਿਰ ਉਹ ਤੋਂ ਬਾਅਦ ਮਹੀਨੇ ਤੱਕ ਦੇਖਾਂਗੇ ਕਣਕ। ਜਦ ਕਣਕ ਦਾ ਟਾਈਮ ਆ ਗਿਆ ਫਿਰ ਕਣਕ ਬੀਜਾਂਗੇ। ਹੁਣ ਹੋਰ ਤਾਂ ਹੁਣ ਹੋਣਾ ਨਹੀਂ ਹੈਗਾ ਕੁਛ ਇਹਦੇ 'ਚ, ਕਣਕ ਇਹ ਆ। ਇਹ ਬੂਟੇ ਆਪਣੇ ਤਿੰਨ ਸਾਲ ਦੇ ਹੋ ਗਏ, ਇਹਦੇ ਨਾਲ ਉਹ ਪਰਾਂ ਦੋ ਸਾਲ ਦੇ ਖੜੇ ਆ, ਵਧੀਆ ਚੱਲੇ ਵੇ ਬੂਟੇ। ਇਹਨਾਂ ਨੂੰ ਸਾਫ਼ ਕਰ ਦਾਂਗੇ ਹੁਣ, ਦੇਖਦੇ ਆ ਗਾਹਾਂ। ਬਾਕੀ ਫਿਰ ਕਣਕ ਅਗਲੇ ਮਹੀਨੇ। ਹੈਂ ਤੈਨੂੰ ਕਿਹਾ ਤਾਂ ਹੈਗਾ ਤਾਂ ਵੀ ਚਾਰ ਪਾ ਲਾ,
ਥੈਲਾ ਦਾ
ਓ ਤੈਨੂੰ ਕਿਹਾ ਤਾਂ ਹੈਗਾ ਤਾਂ ਵੀ ਚਾਰ ਪਾ ਲਾ, ਖਰਾਬ ਹੁੰਦੀਆਂ।
ਹੈਗਾ ਹੈ ਉੱਥੇ ਕੁਝ ਦੂਸਰਾ ਵਾ ਉਹਦਾ
ਪੂਰੀ ਕਸੂਸਰਾ ਤਾਂ ਹੈਗਾ ਪੂਰੀ, ਬਹੁਤ ਔਖਾ ਸਾਲਾ ਇਹਦਾ ਦਰ ਗਰੇਵੇ ਦਾ।
ਇਹਦਾ। ਹਾਂ, ਦੇਖ ਲਾ, ਆ ਤਾਂ ਇਹਨੇ ਚੱਲ ਵੱਢ ਹੋ ਗਏ ਤਾਂ ਸੌਖਾ,
ਓ ਵੱਢਣੀ ਬਹੁਤ ਔਖੀ ਤੇ ਸੀ, ਕਿਹੜੇ ਹਿਸਾਬ ਕੋਲ ਜੀ ਵੀ ਆ, ਕਿੱਧਰ ਕਿੱਧਰ ਲੱਤਾਂ ਬਾਹਾਂ ਵੱਢੀ ਜਾਊਂਗਾ ਇਹਦੀਆਂ।
ਟੁੱਕਣਾ ਬਹੁਤ ਔਖਾ,
ਹਾਂ ਟੋਕਣਾ ਉਹ ਤੇ ਜ਼ਿਆਦਾ ਔਖਾ।
ਟੁੱਕਣਾ ਉਹਦੇ ਔਖਾ। ਆਦੇ ਹੱਥ ਸਾਰੇ ਫਾੜੇ ਪਏ ਉਹਦੇ।
ਤੈਨੂੰ ਮੋਈ ਤਾਂ ਕਹਿੰਦਾ ਵੀ ਚੀਰਾ ਆਉਂਦਾ ਹੋਊਗਾ, ਤੂੰ ਕਹਿੰਦਾ ਆਉਂਦਾ ਘੱਟ ਆ।
ਆ ਜੜਾਂ ਜਾ ਆਉਂਦਾ ਜਿਹੜਾ ਜੜ ਪਾ ਹੱਥ ਵੱਜਦਾ ਨਾ,
ਪੱਤਾ ਨਹੀਂ ਚੀਰਾ ਦਿੰਦਾ ਹੈਗਾ, ਜੜ ਨੇ ਚੀਰਾ ਦੇਣਾ।
ਇਹ ਜਿਹੜੀ ਖੜੀ ਆ।
ਇਹਦੇ ਵੱਜਦਾ ਹੁੰਦਾ ਉਹ।
ਪਰ ਇੰਨਾ ਕਾ ਵੀ ਡੰਗਰ ਖਾਈ ਜਾਂਦੇ, ਮਿੱਠੀ ਹੁੰਦੀ ਆ।
ਇਹ ਮਿੱਠੀ ਆ, ਇਹ ਵਾਢਾਂ ਵਾਲੀ ਆ ਨਾ।
ਹਾਂ ਦੇਖੀ ਅਵਾਲੇ ਬਹੁਤ ਹੋ ਜਾਂਦਾ ਉੱਪਰ ਨੂੰ ਥੋੜੇ ਜਿਹੇ ਕੱਖਾਂ ਗਲੇ।
ਹਾਂ ਹਾਂ
ਇਹੀ ਨਹੀਂ ਹਲੇ ਦਸ ਪੰਦਰਾਂ ਦਿਨ ਮੁੱਕਣੇ,
ਲੰਘ ਜਾਣਾ ਲੰਘ ਜਾਣਾ ਇੰਨਾ ਕੁ ਤਾਂ ਟਾਈਮ
ਲੰਘ ਜਾਣਾ। ਤੂੰ ਕਹ ਬੀਜੂਗਾ ਜਵੀ,
ਜਵੀ। ਹਾਂ ਜਵੀ ਠੀਕ ਆ।
ਜਵੀ ਠੀਕ ਆ। ਦੋ ਵਾਢਾ ਦੇ ਦੇਣੀ ਆ, ਨਾਲੇ ਦੋ ਵਾਢਾ ਦੇ ਦੇਣੀ ਆ ਜਵੀ ਨੇ,
ਦੋ ਐ ਤਾਂ ਜਰੀ ਵੀ ਫੁੱਟਦੀ ਆ ਇਹ ਦੁਬਾਰੇ।
ਚਰੀ ਨਹੀਂ ਹੋਣੀ ਹੁਣ। ਹਾਂ ਜੀ, ਉਹ ਤਾਂ ਕੋਈ ਚੱਕਰ ਨਹੀਂ, ਮੀਂਹ ਪਰ ਡਿਪੈਂਡ ਆ, ਪਰ ਹੁਣ ਮੀਂਹ ਦੇ ਚਾਂਸ ਘਟਦੇ ਜਾਂਦੇ ਆ।
ਨਹੀਂ ਤਾਂ ਹੁਣ ਲੰਘ ਗਿਆ। ਨਾਲੇ ਕਹਿੰਦੇ ਇੱਕ ਅੱਧੇ ਦਿਨ ਦੱਸਿਆ ਵਾ।
ਜੇ ਨਹੀਂ ਪੈਂਦਾ ਤਾਂ ਵੀ ਬੋਲਣਾ ਇੱਕ ਦਿਨ ਕਹਿ ਕਹਿ ਕੇ ਉਹ ਵੀ ਦੱਸਿਆ ਵਾ ਦੱਸਿਆ ਵਾ, ਰੱਬ ਕਹਿੰਦਾ ਹੁਣ।
ਉਹ ਚਲੋ ਜਿਹੜਾ ਚਾਰ ਸੌ ਚਾਰ ਸੌ ਕਿੰਨਾ ਠਾਠ ਆ ਉਹ, ਉਹਨੂੰ ਛਿੱਟਾ ਬਹੁਤ ਆ ਨਾ।
ਹਾਂ ਰੱਬ ਕਹਿੰਦਾ ਵੀ ਮੈਂ ਦੱਸਿਆ ਤਾਂ ਹੈ ਨਹੀਂ, ਕਹਿੰਦੇ ਕਹੀ ਜਾਂਦੇ ਦੱਸਿਆ ਵਾ ਦੱਸਿਆ ਵਾ, ਕਹਿੰਦੇ ਇਹਦਾ ਮਤਲਬ ਦੱਸੇ ਦਾ ਵਾ, ਉਹ ਕਹਿੰਦੇ ਸੁਣ ਨਾ ਲਵੇ।
ਹਾਂ ਦੱਸੇ ਦਾ ਵੀ ਆਏ ਜਾ ਮਰ।
ਪੁੱਠੇ ਟਾਈਮ ਜ਼ਿਆਦਾ ਸੁਣਦਾ ਹੁੰਦਾ, ਇਹ ਕਦੇ ਵੀ ਦੇਖ ਲਈ, ਜਿਹੜੇ ਟਾਈਮ ਨਹੀਂ ਪਾਉਣਾ ਉਹ ਟਾਈਮ ਪੈਣਾ ਇਹਨੇ।
ਹਾਂ ਉਹ ਟਾਈਮ ਪੈਣਾ ਐਤਕੀ ਜੀਰੀਆਂ ਚ ਪਊਗਾ, ਪੜਾਈ ਚ ਪੜਾਈ ਜਾਊਗਾ।
ਐਤਕੀ ਪੈਣਾ ਨਹੀਂ ਪਿਆ ਹੈਗਾ, ਪੈਣਾ ਨਹੀਂ ਪਿਆ ਐਤਕੀ।
ਹੂੰ ਤੁੱਕਾ ਵੀ ਨਹੀਂ ਪਿਆ ਦੇਖ ਲੈ,
ਚੱਲ ਲੱਦੋਗੀ,
ਬਹੁਤ ਔਖਾ ਬਈ ਵੱਢਣਾ ਲੱਦਣਾ।
ਵੱਢਣੀ ਸਭ ਤੋਂ ਔਖੀ, ਉਹ ਤਾਂ ਦਿਖਦੀ ਉਹ ਵੀ ਕਿਹੜੇ ਹਿਸਾਬ ਦਾ ਕਿੱਧਰ ਕਿੱਧਰ ਨੂੰ ਗਿਰੀ ਪਈ ਆ।
ਠੇਕੇ ਤੇ ਲੱਭਣੀ ਪੈਂਦੀ ਇੱਕ ਇੱਕ ਟਾਂਡਾ, ਇੱਕ ਇੱਕ ਟਾਂਡਾ ਲੱਭ ਕੇ ਵੱਢਣਾ ਪੈਂਦਾ।
ਉਹ ਤਾਂ ਹੈ ਉਹ ਆ, ਜੇ ਖੜੀ ਹੁੰਦੀ ਫੇਰ ਨਜ਼ਾਰਾ ਦਾ।
ਫੇਰ ਤਾਂ ਬਹੁਤ ਨਜ਼ਾਰਾ ਦਾ, ਫੇਰ ਤਾਂ ਮਿੰਟੇ ਦਸ ਲੱਗਦੇ ਆ ਵੱਢਣੇ ਨੂੰ ਲੱਦਣੇ ਨੂੰ।
ਹੂੰ ਹਾਂ ਤੁਹਾਨੂੰ ਦੱਸਦਾ ਕਿ ਵੀ ਲੱਦਣਾ ਹੀ ਬਹੁਤ ਔਖਾ। ਚੱਲ ਲੱਦ ਲਾ।
ਹੁਣ ਇੱਕ ਇੱਕ ਟਾਂਡਾ।
ਕਿਹੜੀ ਸਪਰੇ ਲੱਗਿਆ ਵਾ ਕਰਨ ਹੁਣ?
ਹੁਣ ਮੈਨੂੰ ਨਹੀਂ ਪਤਾ ਕਿਹੜੀ ਕਰਦਾ, ਹੁਣ ਤਾਂ ਜਿਹੜੀ ਹੈਗੀਆਂ ਉਹ ਕਰਤੀਆਂ, ਪਤਾ ਨਹੀਂ ਕਿਹੜੀ ਕਰਦਾ, ਮੈਨੂੰ ਤਾਂ ਕਰਤੀਆਂ।
ਉਹ ਸੌਰੀ, ਕਿਹੜੀ ਕਰਦਾ ਇਹ? ਆ ਮੁੰਡਿਓ ਰਾਤ ਵੀ ਚੋਰੀ ਚੋਰੀ ਫਿਲਮ ਦੇਖ ਕੇ ਆਏ ਬਾਈ ਮੈਨੂੰ ਛੱਡ ਕੇ।
ਨਹੀਂ ਨਹੀਂ ਨਹੀਂ, ਤੁਹਾਨੂੰ ਕਿਹਾ ਸੀ, ਤੁਸੀਂ
ਨਾ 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 ਹਾਂ ਹਾਂ
ਗੱਲ ਆ ਤੁਹਾਡੇ ਖਾਤਰ।
ਨਹੀਂ, ਅਸੀਂ ਕਿਹਾ ਜੀ, ਮੰਨੇ ਨਹੀਂ ਹੈਗੇ, ਕਹਿੰਦੇ ਤੁਸੀਂ ਜਾਣਾ, ਮੈਂ ਦੇਖ ਆਉਂਗੀ।
ਫੇਰ ਪੰਮੇ ਤੇਰੇ ਖਾਤਰ ਗਲਤ ਗੱਲ ਆ ਜੇ ਕਿਹਾ ਇਹਨਾਂ ਨੇ।
ਟਾਈਮ ਦੀ ਟਾਈਮ ਤਾਂ ਕਿਹਾ, ਮੈਂ ਤੈਨੂੰ ਦੱਸ ਕੇ ਤਾਂ ਹਟਿਆ।
ਟਾਈਮ ਟੂ ਟਾਈਮ ਤਾਂ ਅਸੀਂ ਰੇਡੀ।
ਜੇ ਥੋੜੀ ਸਲਾਹ ਦਸ ਮਿੰਟ ਬਾਅਦ ਬਣੀ ਫੇਰ ਉਹੀ ਗੱਲ ਪਰ ਆ ਜਾਂਦਾ ਮੁੜ ਕੇ।
ਪੰਮੇ ਨੇ ਤਾਂ ਕਹਾਵਤ ਮਾਰਤੀ, ਘਰ ਆਈ ਜੰਨ ਕੁੜੀ ਦੇ ਬਿਨੋਂ ਕੰਨ
ਹਾਂ ਉਹ ਕੰਮ
ਹਾਂ ਹਾਂ, ਉਹ
ਰਹਿ ਗਈ ਤਿਆਰ
ਹੈ, ਉਹ ਕੰਮ ਨਹੀਂ ਦਾ।
ਕੰਮ ਮੇਰੇ 'ਤੇ ਕਰਿਆ ਇਹਨਾਂ ਨੇ।
ਹੈ ਨਾ।
ਹਾਂ
ਉਹ ਮੇਰੀ ਗੱਲ ਸੁਣ ਲੈ, ਉਹ ਕੰਮ ਨਹੀਂ ਦਾ, ਉਹ ਕੰਮ ਤਾਂ ਮੇਰੇ ਨਾਲ ਹੋਇਆ।
ਹਾਂ,
ਇਹ ਇਹਦੇ ਇਹਦੇ ਕੋਲ ਗੱਡੀ ਖੜੀ ਨਾ ਆ ਕੇ ਪਹਿਲਾਂ, ਉਹ ਤਾਂ ਬਾਅਦ ਮੈਂ ਦੁੱਧ ਲੈ ਕੇ ਆਇਆ।
ਉਹ ਤਾਂ ਉਹ
ਇਹਦੇ ਮੈਂ ਹਿੰਮਤ ਨਹੀਂ ਦੀ ਹੈਗੀ ਵਾਲੇ ਦੀ।
ਤੂੰ ਆਇਆ ਬਾਅਦ ਚ, ਇਹ ਕਹਿੰਦਾ ਤੇਰੇ ਬੈਠੇ ਤੇ ਫੋਨ ਆਇਆ।
ਕਿਹਦਾ
ਫੋਨ ਹੀ ਤੇ ਬੈਠੇ ਤੇ ਆਇਆ, ਇਹਦੇ ਨੰਬਰ ਪਰ ਤੇ ਆਇਆ।
ਹਾਂ, ਫਿਰ ਲੇਟ ਆਇਆ, ਤੇਰਾ ਕੰਮ ਸਾਰਾ ਹੋ ਲਿਆ।
ਕਿਹਦਾ
ਪਹਿਲਾਂ ਇਹਨੂੰ ਕਿਸੇ ਨੇ ਨਹੀਂ ਦੱਸਿਆ।
ਦੱਸਿਆ ਗੱਗਾ ਗਿਆ ਨਹੀਂ ਕੋਲ ਤੇ।
ਗੱਗਾ ਮੈਨੂੰ ਜਵਾਬ ਦੇ ਕੇ ਗਿਆ।
ਉਹ ਆਪ ਜਾਂਦਾ ਵੀ ਸਲਾਹ ਨਹੀਂ ਦਿੰਦਾ ਦੱਸਦਾ ਫਿਰ।
ਹਾਂ ਗੱਗਾ ਮੈਨੂੰ ਜਵਾਬ ਦੇ ਕੇ ਗਿਆ, ਇਹ ਵੀ ਉੱਥੇ ਵਿੱਚੇ ਬੈਠਾ ਤਾ।
ਉਹ ਹੁਣ ਨੂੰ ਦਿਖਾ ਕੇ ਲਿਆਈਏ
ਹਾਂ,
ਨਾ ਨਾ
ਹੈ।
ਇੱਕ ਫਿਲਮ ਪਿਆਰੀ ਦੂਈ ਗੱਲ ਆ ਫਿਰ।
ਉਹ ਕਿਹੜੀ ਕਰਦਾ ਸਵਰੇ
ਆਹ ਚੈਨਲ ਦੀ ਪਾਰਟੀ ਕਰਦੀ
ਹੈ, ਕਿਆ ਕਹਿੰਦਾ?
ਦੇਖ ਲੈ।
ਰਾਤ ਚਾਰ ਹਜ਼ਾਰ ਦੀ ਭਈ ਆ ਫਿਲਮ। ਮੈਂ ਤੂੰ ਵੀ ਅੱਜ ਫਿਰ ਦਸ ਮੈਂ ਤੁਹਾਨੂੰ ਕੱਢਣਾ ਚੱਲ ਲੈ ਚੱਲ ਸਾਨੂੰ ਅੱਜ ਵਿਹਲੇ ਅਸੀਂ ਦੁਬਾਰਾ ਦੇਖ ਆਉਂਗਾ, ਠੀਕ ਨਹੀਂ ਗੱਲ?
ਚਲ ਅਗਲੇ ਸ਼ੁੱਕਰਵਾਰ ਨੂੰ ਸਹੀ, ਸੁੱਚੇ ਵਾਲੀ ਜਿਹੜੀ ਤੈਂ ਬਣਾਈ ਆ, ਸੁੱਚਾ ਸੂਰਮਾ ਸਹੀ ਅਗਲੇ ਹਫਤੇ।
ਹਾਂ ਚੱਲ ਚੱਲ ਸੁੱਚਾ ਸੂਰਮਾ ਦੇਖ ਲੈ,
ਹੋਰ ਕਹਿ ਨਾਲੇ ਤੂੰ ਬਣਿਆ ਵਾ ਤਾਂ ਗੱਲ।
ਫੇਰ ਤਾਂ ਦੇਖ ਲੈ, ਜ਼ਰੂਰ ਦੇਖਣੀ ਹੈ। ਠੀਕ ਨਹੀਂ ਗੱਲ?
ਨਾ ਨਾ ਉੱਥੇ ਸਿਰਫ ਥੋੜੀ ਜਿਹੀ ਟ੍ਰੇਲਰ ਦਿਖਾਇਆ ਨਾ, ਬਾਕੀ ਮੂਵੀ ਨੇ ਦਿਖਾਈ ਕਿਆ ਕੋ ਕਰਿਆ, ਉਹ ਉਹ ਵੀ ਦੇਖਣਾ ਹੈ।
ਐ ਟਾਈਮ ਤਾਂ ਕੱਲ ਨਦੀ ਕੋ ਖਰੂ ਪੈਂਦਾ ਥਾ, ਮੱਛਰ ਨੇ ਖਾ ਲਿਆ।
ਹਾਂ ਹਾਂ।
ਸਹੀ ਗੱਲ।
ਆਹੋ, ਕਾਪਰ ਥੋੜੀ ਪਾਉਣੀ ਸੀ।
ਉੱਪਰ ਤਾਂ ਘੱਟ ਪਾਈ ਆ ਮੈਂ ਬਹੁਤ।
ਹਾਂ,
ਚੱਲ ਪੱਤਾ ਹੀ ਪੀਲਾ ਕਰੂਗੀ ਕਿਤੇ ਨਹੀਂ ਮਾੜਾ ਮੋਟਾ।
ਪਤਾ ਨਹੀਂ ਦਾਣਾ ਡੈਮੇਜ ਕਰ ਦਿੰਦੀ ਆ।
ਉਹ ਕੁਛ ਨਹੀਂ ਕਰਦੀ,
ਥੋੜੀ ਪਾਉਣੀ ਸੀ।
ਥੋੜੀ ਪਾਈ ਆ।
ਹਾਂ ਬਸ,
ਪਈ ਤੀ ਮੇਰੇ ਕੋਲ, ਹੁਣ ਹੈ ਨਹੀਂ ਤੀ ਦਵਾਈ। ਕਾਪਰ ਕਰਤੀ, ਫੋਲੀਗੋਰ ਪਈ ਤੀ,
ਕੋਈ ਨਹੀਂ ਕੋਈ ਨਹੀਂ। ਹੋਰ ਕਿਹੜੀ ਰਲਾਈ ਵਿੱਚ?
ਫੰਗਸ ਦੀ ਉਹ ਫੋਲੀਗੋਰ।
ਹੋਰ ਕਿਹੜੀ ਰਲਾਈ ਆ?
ਬਸ ਦੋ, ਇੱਕ ਤੇਲੇ ਦੀ।
ਸੁੱਡੀ ਦੀ ਨਹੀਂ ਪਾਈ ਹੈਗੀ।
ਤੀਹ ਤੇਲੇ ਦੀ ਰਲਾ ਲਈ।
ਹਾਂ
ਕਾਪਰ ਗੱਲ ਕੋਈ ਵੀ ਨਹੀਂ ਦਵਾਈ ਰਲੇ ਕਰਦੀ ਕਦੇ ਵੀ।
ਉਹ ਦੂਈ ਆ ਇਹ।
ਚਲੈਟਡ ਕਾਪਰ ਆ ਇਹ।
ਹਾਂ
ਹਾਂ ਹੈ ਕਾਪਰ ਹੈ, ਪਰ ਇਹਦੇ ਕਦੇ ਕੋਈ ਦਵਾਈ ਮਿਕਸ ਨਹੀਂ ਹੁੰਦੀ।
ਯਾਰ, ਦੂਈ ਨਾਲ ਨਹੀਂ ਰਲਦੀ ਹੁੰਦੀ, ਜਿਹੜੀ ਦੂਈ ਕੱਲੀ ਕਰਨੀ ਪੈਂਦੀ ਆ।
ਪੰਜਾਹ ਪਰਸੈਂਟ ਹੁੰਦੀ ਆ ਉਹ।
ਹਾਂ, ਇਹਦੇ ਨਾਲ ਰਲ ਜਾਂਦੀ ਆ।
ਚੱਲ ਠੀਕ ਆ, ਕੋਈ ਨਹੀਂ ਭਾਈ, ਤੂੰ ਵੱਡਾ ਜਿੱਤ ਗਿਆ ਹੁਣ।
ਭਾਈ ਸਹੀ ਹੈ।
ਕਾਪਰ ਦਵਾਈ ਇਹੋ ਜਿਹੀ, ਇਹਦੇ ਕੋਈ ਵੀ ਦਵਾਈ ਮਿਕਸ ਨਹੀਂ ਹੁੰਦੀ।
ਲੈ ਭਾਈ, ਇਹ ਵੀ ਨੌਲੇਜ ਆ।
ਇਹ ਸਮਝ ਲੈ ਕਿ ਭਿੰਡੀ ਦੀ ਸਬਜ਼ੀ ਆ, ਸਿਰਫ ਇਹਦੇ ਕਾ ਪਿਆਜੇ ਰਲਣਾ, ਹੋਰ ਕੁਝ ਨਹੀਂ ਰਲਣਾ।
ਮੈਂ ਦੀ ਤਰੀ ਵਾਲੀ ਬਣਾਉਂਦੇ ਆ, ਇਹ ਗੱਲ
ਹਾਂ,
ਉਹ
ਛੱਡ ਦੇ, ਠੀਕ ਨਹੀਂ ਗੱਲ ਹੈ।
ਆਲੂ ਤਾਂ ਨਹੀਂ ਪੈਣਾ, ਜਿਹੜਾ ਆਲੂ ਆ ਤਾਂ ਹਰੇਕ ਸਬਜ਼ੀ ਕੇ ਪੈ ਜਾਂਦਾ।
ਆਲੂ ਹੀ ਪਾ ਦੂੰਗੇ, ਗੱਲ ਕਰ ਤੂੰ ਸਬਜ਼ੀ ਖਾ ਕੇ ਦੇਖੀ ਲੈ, ਗੱਲ ਕਰ ਨਹੀਂ ਬਣੂਗੀ।
ਲੈ ਉਹ ਐਂ ਤਾਂ ਜੋ ਕੋਈ ਮਰਜ਼ੀ ਪਾ ਲਾ, ਉਹ ਗੱਲ ਨਹੀਂ ਨਾ ਬਣਨੀ ਹੈਗੀ। ਨਾ ਨਾ ਹੁਣ ਦੇ ਕਿਹਦਾ ਕੱਟ ਦੇ
ਕਹਿੰਦਾ ਭਿੰਡੀ ਮੈਂ ਸਮਾਨ ਨਹੀਂ ਰਲਦਾ, ਭਿੰਡੀ ਮੈਂ ਕਿਆ ਨਹੀਂ ਰਲਦਾ। ਓਏ ਹੈ ਬਾਈ, ਓਏ
ਹੈ। ਨਹੀਂ ਕਾਪਰ ਦਵਾਈ ਹੈ ਸਭ ਤੋਂ ਬੈਸਟ ਆ ਬਾਈ।
ਤੂੰ ਕਹਿੰਦਾ ਭਿੰਡੀ ਮੈਂ ਸਮਾਨ ਨਹੀਂ ਰਲਦਾ, ਹੋਰ ਹੁਣ ਭਿੰਡੀ ਮੈਂ ਦੇਖ ਲਈ ਕਿਆ ਕਿਆ ਰਲਦਾ।
ਹੂੰ ਹੂੰ ਲੈ ਲੈ, ਅੱਛਾ
ਭਿੰਡੀ ਮੈਂ ਆਲੂ ਵੀ ਰਲਦਾ, ਜੀਮੀ ਗੰਦ ਵੀ ਰਲਦਾ, ਗਾਜਰ ਵੀ ਰਲਦੀ ਹੈ, ਮੈਂ ਸਬਜ਼ੀ ਕਾਹਦੀ ਬੈਂਗਣੀ ਵੀ ਰਲਦੀ ਆ। ਤੂੰ ਕਹਿੰਦਾ ਬਣਦੀ ਨਹੀਂ ਹੈ, ਬਣਦੀ ਕਿ ਨਹੀਂ ਬਣਦੀ? ਫੇਰ ਸਭ ਕੁਝ ਰਲਦਾ। ਦੇਖ ਲੈ ਕਿੰਨੇ ਸਬਜ਼ੀ ਕਰਾਤੇ ਹੋਰ, ਪਨੀਰ ਵੀ ਪਾਉਂਦੇ ਵਿੱਚ,
ਨਾਲੇ ਵਿਆਹ ਚ ਖਾਂਦੇ ਆ। ਸਹੀ ਗੱਲ।
ਨਾਲੇ ਮੈਂ ਪਲੇਟ ਵੀ ਨਹੀਂ ਭਰਦੇ ਜਾ ਕੇ।
ਮਿਕਸ ਦੀ ਪਨੀਰ ਖਾ ਕੇ ਪੈ ਨਹੀਂ ਅੱਕੇ ਹੁੰਦੇ ਪਕੌੜੇ, ਤੇ ਪਕੌੜੇ ਨਾ ਪਨੀਰ ਦੀ ਸਬਜ਼ੀ ਖਾਣ ਨੂੰ ਜੀ ਕਰਦਾ, ਫਿਰ ਫਿਰ ਤਾਂ ਮਿਕਸ ਸਬਜ਼ੀ ਖਾਣ ਨੂੰ ਜੀ ਕਰਦਾ।
ਮੈਂ ਤਾਂ ਕਹਿੰਦਾ ਆਹੋ ਠੀਕ ਆ, ਵੀ ਭਰਦੇ ਜਾ ਕੇ। ਹਾਂ, ਹੂੰ, ਸ਼ਿਮਲਾ ਮਿਰਚ ਵੀ ਹੁੰਦੀ ਹੈ।
ਮੌਸਮ
ਸਬਜ਼ੀਆਂ ਮੈਂ ਸੱਤ ਇੱਥੇ ਤਿੰਨ ਪਾਈਆਂ ਜਾਂ ਉਹ ਸੱਤ ਅੱਠ ਵੀ ਹੁੰਦੀਆਂ ਹੈਗੀ ਆ ਹਲਦੀ,
ਉਹ ਤੂੰ ਜਿੱਤ ਗਿਆ ਭਰਾਵਾ, ਜਿੱਤ ਗਿਆ। ਹੈਂ, ਉਹ ਤਾਂ ਤੇਰੇ ਕੱਪੜਿਆਂ ਨੂੰ ਦੇਖਦੀ ਉਹ ਆ, ਪੀਲੇ ਦਾ ਹੋ ਗਏ।
ਹੈਗੀ ਆ ਹਲਦੀ, ਮੈਂ ਕਿਹਾ ਨਹੀਂ।
ਤੂੰ ਮੰਨਦਾ ਤਾਂ ਹੈ ਨਹੀਂ ਉਦਣ ਦਾ। ਪਾਣੀ ਦਾ ਹੋਰ ਪਾ ਲਾ,
ਬਹੁਤ ਆ ਮੁੜਿਆ ਹੁੰਦਾ ਹੁਣ ਪਾਣੀ ਪਾਣੀ ਘੱਟ ਲਾਉਂਦਾ ਪੰਪ ਇਹ।
ਪਾਣੀ ਸਾਲਾ ਘੱਟ ਲਾਉਂਦਾ ਪੰਪ ਇਹ।
ਕਿਆ ਵੀ ਸਾਲਾ ਪਾ- ਉਹਦੇ ਵਿੱਚ
ਇਹਦੇ ਬੋਕਿਆ ਵਾਕਿਆ ਦੇਖ ਆਉਣੀਆਂ ਪੈਣੇ ਪਾਣੀ, ਇਹਦਾ ਪਤਾ ਕਹਿੰਦਾ ਇਹਦੇ ਮੈਂ ਪਾਣੀ ਗਰਮ ਕੱਢਣਾ ਪੈਣਾ ਵਿੱਚ। ਇਹਦਾ ਪੰਪ ਦਾ ਨਾ ਪੰਪ ਆਪਣਾ ਜੇ ਪਾਣੀ ਘੱਟ ਲਾਉਂਦਾ, ਇਹਦੇ ਬੋਕਿਆਂ ਜਾਮ, ਇਹਨੂੰ ਗਰਮ ਪਾਣੀ ਪਾ ਦੇ ਫਰਿੱਜ ਦਾ ਬਾਬੇ ਚਲਾ ਦੇ, ਇਹਨੂੰ ਸਟਾਰਟ ਕਰ ਦੇ, ਸਾਲਾ ਬੋਕੀਆਂ ਖੋਲ ਦੂ ਪੂਰੀਆਂ।
ਜਾਮ ਹੋ ਜਾਂਦੀ ਆ, ਜਾਮ ਹੋ ਜਾਂਦੀ ਆ।
ਜਿਹੜਾ ਆਏ ਜਮੀ ਵੀ ਸਭ ਕੁਝ ਦੂ ਹੈ।
ਨਹੀਂ ਗਰਮ ਪਾਣੀ ਉਹਦਾ ਠੀਕ ਆ, ਚਾਹੀਦਾ, ਠੀਕ ਆ, ਠੀਕ ਆ ਗਰਮ ਪਾਣੀ।
ਗਰਮ ਪਾਣੀ ਸਭ ਤੋਂ ਲੋਟ ਹੈ।
ਚਲ ਅੱਜ ਦੀ ਤਿਆਰੀ ਤਾਂ ਇਹਨਾਂ ਨੇ ਮੀਂਹ ਪੈਣ ਦੇਣਾ ਨਹੀਂ ਬਾਈ
ਜਿਹੜਾ
ਹੈ
ਇਹਨਾਂ ਨੇ।
ਜਿਕਣਾ ਹੈ ਬਈ,
ਮੌਸਮ ਮੀਂਹ ਵਾਲਾ ਬਣਿਆ ਵਾ।
ਹਾਂ
ਜਿਹੜਾ ਸੇਵੀਆਂ ਜ਼ੁਕਾਮ ਉਠਾ ਦਿੰਦੀਆਂ, ਇੱਕ ਨਾ ਫਿਰ ਪੰਪ ਨੂੰ ਖੋਲਦੀ ਆ ਉਹ ਗਰਮ ਪਾਣੀ।
ਹਾਂ ਇਹ ਦਵਾਈ ਨਾ ਬਾਈ ਸਭ ਤੋਂ, ਇਹ ਦਵਾਈ ਸਭ ਤੋਂ ਬੈਸਟ ਆ ਜਿਹੜੀ ਕਾਪਰ ਆ, ਪਰ ਇਹ ਅਸਲ ਵਿੱਚ ਹੁੰਦੀ ਨਸਾਰੇ ਤੋਂ ਪਹਿਲਾਂ ਹੈ।
ਦੂਆ ਦੂਆ ਪੰਪ ਬਹੁਤ ਪ੍ਰੈਸ਼ਰ ਹੈ ਹੂੰ ਪਹਿਲਾਂ ਹੁੰਦੀ ਹੈ।
ਜੇ ਤੂੰ ਨਸਾਰੇ ਤੋਂ ਪਹਿਲਾਂ ਕਰ ਦੂੰਗਾ ਤੈਨੂੰ ਕੋਈ ਦਵਾਈ ਲੋੜ ਨਹੀਂ ਪੈਂਦੀ ਛੇਤੀ ਛੇਤੀ ਮਹਿੰਗੀ।
ਹੂੰ,
ਸੋ ਆਹ ਨੇੜੇ ਵੀ ਆ ਕੇ ਦਿਖਾ ਦੇਵੇ ਕੋਈ ਛੇਤੀ ਫੰਗਸ।
ਆਹੋ, ਜਾਂ ਭੋਲੇ ਜਾਂਦੀ ਯਾਦ ਹੁੰਦੀ ਹੈ ਇਹ ਪਹਿਲਾਂ ਹੀ ਕਰ ਦੂੰਗੇ।
ਬਹੁਤ ਬੈਸਟ ਦਵਾਈ ਆ। ਭਗੋਲੇ ਤੇ ਪਹਿਲਾਂ ਪੰਜ ਕੁ ਦਿਨ ਪਹਿਲਾਂ ਕਰ, ਕਹਿਣ ਦਾ ਭਾਵ ਕੋਈ ਦਾਣਾ ਨਾ ਨਿਕਲਿਆ ਵਾ ਹੋਵੇ
ਇਹ ਸਾਲਾ ਬੰਦੇ ਨੂੰ ਬੁਖਾਰ ਨਹੀਂ ਜਿਹੜੇ ਦਵਾਈ ਪਹਿਲਾਂ ਹੀ ਦੇਣੀ ਉਹਨੂੰ।
ਉਹ ਕਹਿੰਦਾ ਵੀ ਰੋਕਥਾਮ ਖਾਤਰ।
ਯਾਰ।
ਫੰਗਸ ਸ਼ੁਰੂ ਹੋਈ ਵੀ ਹੁੰਦੀ ਤੁਹਾਨੂੰ ਦਿਖਦੀ ਨਹੀਂ ਹੈਗੀ। ਇੱਕ ਦਿਨ ਚ ਥੋੜਾ ਸਿਰੇ ਪੁੱਜਣੀ ਆ ਵੀ ਅੱਜ ਸ਼ੁਰੂ ਹੋ ਗਈ, ਕੱਲ ਨੂੰ ਸਿਰੇ ਪੁੱਜੂਗੀ ਡੋਡੀ ਕੋਲ।
ਹਾਂ।
ਪੰਦਰਾਂ ਦਿਨ ਚ ਪੁੱਜਣਾ ਇਹਨੇ ਕਿਤੇ ਸਿਰੇ।
ਨਾ ਬਈ, ਤੂੰ ਤੇਰਾ ਮਤਲਬ ਵੀ ਭੋਲੇ ਪਹਿਲੇ ਕਰ ਦੋ।
ਹਾਂ, ਜਦ ਭੰਗੋਲਾ ਫੁੱਲਣ ਲੱਗ ਗਿਆ ਨਾੜੀ, ਹਾਂ, ਦਾਣੇ ਨਿਕਲਣ ਤੋਂ ਪਹਿਲਾਂ ਕਰ ਦੋ।
ਉਹੀ ਕਹਿੰਦਾ ਕਿ ਭੋਲੇ ਜੇ ਯਾਰ। ਆ ਦਾਣੇ ਜਾਂ ਬਲ ਬਾਹਰ ਨਿਕਲੇ ਤੇ ਪਹਿਲਾਂ ਕਰ ਦੋ ਬਸ। ਤੇ ਪਹਿਲਾਂ ਅਸੀਂ ਕਰੀ ਦੀ ਉੱਥੇ ਜਦੋਂ ਉਹੀ ਟਾਈਮ ਕਰੀ ਦੀ ਸੀ।
ਹਾਂ, ਨਹੀਂ ਨਹੀਂ ਫਿਰ ਇਹ ਦਾਣੇ ਡੈਮੇਜ ਕਰ ਦਿੰਦੀ ਹੈ ਜੇ ਮੜੀ ਜੀ ਤੇਜ਼ ਹੋ ਗਈ।
ਹੂੰ
ਪਾਣੀ ਪੂਰਾ ਲਾਓ ਇਹਨੂੰ, ਜੇ ਤੇਜ਼ ਪੈ ਗਈ ਨਾ ਫਿਰ ਇਹ ਦਾਣੇ ਕਾਲੇ ਕਰ ਦਿੰਦੀ ਆ।
ਹੂੰ ਹੂੰ
ਨਹੀਂ, ਸਭ ਤੋਂ ਬੈਸਟ ਦਵਾਈ ਆ ਇਹ।
ਠੀਕ ਆ ਜੀ।
ਚਲੋ ਠੀਕ ਆ ਜੀ, ਫਿਰ ਮਿਲਦੇ ਆ ਜੀ ਕੱਲ ਨੂੰ।
ਓਕੇ ਜੀ, ਓਕੇ।
ਸਤਿ ਸ੍ਰੀ ਅਕਾਲ ਜੀ।
ਓਕੇ ਜੀ, ਓਕੇ। ਤੇ ਸਾਡੇ ਗਲ ਪੈ ਜਾਂਦਾ ਆ ਕੇ।